ਦੀ ਰਾਜ ਸਭਾ ਦੇ ਵਿੱਚ ਸਾਡੇ ਦਿੱਲੀ ਵਾਲੇ ਬਿਠਾਤੇ, ਚੇਅਰਮੈਨੀਆਂ ਦੇ ਉੱਤੇ ਦਿੱਲੀ ਵਾਲੇ ਬਿਠਾਤੇ। ਕੀ ਗੱਲ, ਇਹਨਾਂ ਨੂੰ ਸਾਡੇ ਪੰਜਾਬੀਆਂ ਦੇ ਵਿੱਚ ਕੋਈ ਲੱਭਿਆ ਹੀ ਨਹੀਂ ਸੀ? ਕੋਈ ਇੰਟੈਲੀਜੈਂਟ ਬੰਦਾ ਹੀ ਨਹੀਂ ਲੱਗਿਆ ਇਹਨਾਂ ਨੂੰ?
ਕਹਿੰਦੇ ਨੇ ਕਿ ਦਿੱਲੀ ਵਾਲੇ ਤਾਂ ਬਿਠਾਏ ਆ ਕਿਉਂਕਿ ਤਜਰਬੇ ਦੀ ਲੋੜ ਆ, ਤਜਰਬੇਕਾਰ ਨੇ, ਯੋਗ ਨੇ। ਤੁਹਾਡੇ ਕਿਸੇ ਕੋਲੇ ਤਜਰਬਾ ਹੈ?
ਇਹ ਫਿਰ ਤੇ ਸਾਡੇ ਪੰਜਾਬੀਆਂ ਦੀਆਂ ਕਿਉਂ ਡਿਊਟੀਆਂ ਲਾਉਂਦੇ ਨੇ ਜੇ ਪੰਜਾਬੀਆਂ ਨੂੰ ਤਜਰਬਾ ਨਹੀਂ? ਗੁਜਰਾਤ ਤੱਕ ਪੰਜਾਬੀਆਂ ਨੂੰ ਭੇਜਦੇ ਨੇ, ਮੱਧ ਪ੍ਰਦੇਸ਼। ਮੈਂ ਕਹਿੰਦੀ ਹਾਂ ਆਹ ਸਾਰੇ ਮੈਂ ਜਿੰਨੇ ਇੱਥੇ ਬੈਠੇ ਨੇ ਸਾਰੇ ਗੁਜਰਾਤ, ਰਾਜਸਥਾਨ, ਦਿੱਲੀ, ਪਤਾ ਨਹੀਂ ਕਿੱਥੇ ਕਿੱਥੇ ਡਿਊਟੀਆਂ ਲਾ ਗਏ ਨੇ। ਮੈਂ ਕਹਿੰਦੀ ਹਾਂ ਅਸੀਂ ਇਹਨਾਂ ਨੂੰ ਤਜਰਬੇ ਅਸੀਂ ਸਿਖਾਵਾਂਗੇ। ਦਿੱਲੀ ਦੇ ਵਿੱਚ ਸਰਕਾਰ ਬਣੀ, ਸਾਡੇ ਕਿਹੜੇ ਵਰਕਰ ਸੈੱਟ ਕੀਤੇ ਉੱਥੇ, ਕਿਹੜੇ ਪੰਜਾਬੀ ਵਰਕਰ ਨੂੰ ਉੱਥੇ ਸੈੱਟ ਕੀਤਾ, ਕਿਹੜੀ ਚੇਅਰਮੈਨੀ ਦਿੱਤੀ ਇਹਨਾਂ ਨੇ? ਤੇ ਅੱਜ ਇਹਨਾਂ ਦਾ ਕੀ ਰਾਈਟ ਬਣਦਾ ਸਾਡੇ ਪੰਜਾਬ ਦੇ ਵਿੱਚ ਆ ਕੇ ਚੇਅਰਮੈਨੀਆਂ ਲੈਣ ਦਾ ਜਾਂ ਰਾਜ ਸਭਾ ਮੈਂਬਰ ਬਣਨ ਦਾ?
ਆਮ ਆਦਮੀ ਪਾਰਟੀ ਦੇ ਵਿੱਚ ਇੱਕ ਗੱਲ ਰਹੀ ਹੈ, ਜਿਹੜਾ ਬਗਾਵਤ ਕਰਦਾ ਉਹਨੂੰ ਅਹੁਦਾ ਤਾਂ ਛੱਡੋ, ਫਿਰ ਉਹਨੂੰ ਖਤਮ ਕਰ ਦਿੱਤਾ ਜਾਂਦਾ। ਤੁਹਾਡੀ ਬਗਾਵਤ ਕਿਤੇ ਤੁਹਾਨੂੰ ਖਤਮੇ ਵਾਲੇ ਪਾਸੇ ਨਾ ਲੈ ਜਾਵੇ।
ਇਹਨਾਂ ਨੂੰ ਮਜ਼ਾ ਵੀ ਚਖਾ ਸਕਦੇ ਆ ਔਰ ਚਖਾਵਾਂਗੇ ਵੀ। ਦਿੱਲੀ ਵਾਲਿਆਂ ਦੇ ਰਾਜ ਨਹੀਂ ਅਸੀਂ ਇੱਥੇ ਚੱਲਣ ਦੇਵਾਂਗੇ, ਪੰਜਾਬੀਆਂ ਦਾ ਰਾਜ ਚੱਲੂਗਾ ਉਰੇ।
ਭਮੱਕੜ ਦਾ ਮਤਲਬ ਹੈ ਜਿਹੜੇ ਲੋਕ ਬਿਨਾਂ ਮਕਸਦ ਦੇ ਘੁੰਮਦੇ ਰਹਿੰਦੇ ਨੇ। ਕੀ ਇਹ ਵਲੰਟੀਅਰ ਜਿਹੜੇ 12-12 ਸਾਲ ਤੋਂ ਲੱਗੇ ਨੇ, ਬਿਨਾਂ ਮਕਸਦ ਤੇ ਘੁੰਮ ਰਹੇ ਨੇ? ਉਹ ਭਮੱਕੜ ਸ਼ਬਦ ਦਾ ਇਸਤੇਮਾਲ ਕਰਦੇ ਨੇ ਤੇ ਇਹਨਾਂ ਨੂੰ ਟਰੀਟ ਵੀ ਭਮੱਕੜਾਂ ਦੀ ਤਰ੍ਹਾਂ ਹੀ ਕਰਦੇ ਨੇ ਕਿ ਵੀ ਇਹਨਾਂ ਦੀ ਜ਼ਿੰਦਗੀ ਦਾ ਤਾਂ ਕੋਈ ਮਕਸਦ ਹੀ ਨਹੀਂ, ਸਿਰਫ ਭਗਵੰਤ ਮਾਨ ਸਾਹਿਬ ਦੀ ਜ਼ਿੰਦਗੀ ਦਾ ਮਕਸਦ ਹੈ ਮੁੱਖ ਮੰਤਰੀ ਬਣਨਾ, ਇਹ ਤਾਂ ਬਿਨਾਂ ਮਕਸਦ ਦੇ ਹੀ ਘੁੰਮਦੇ ਰਹਿੰਦੇ ਨੇ। ਤੋਂ ਲੱਗੇ ਨੇ ਪਾਟੀਆ ਸਾਹਿਬ ਔਰ ਇਹਨਾਂ ਦੀ ਬੇਟੀ 12 ਸਾਲਾਂ ਤੋਂ ਲੱਗੇ ਹੈ ਔਰ ਇਹਨਾਂ ਨੂੰ ਐਮਸੀ ਦੀ ਟਿਕਟ ਨਹੀਂ ਦਿੱਤੀ। ਮੈਡਮ ਨਾਲ 5 ਸੀਟਾਂ ਦਾ ਵਾਅਦਾ ਕੀਤਾ ਸੀ ਉਹਨਾਂ ਨੇ, 5 ਵਾਰਡ ਦਿੱਤੇ ਸੀ ਮੈਡਮ ਨੂੰ, 5 ਸੀਟਾਂ ਦਾ ਵਾਅਦਾ ਕੀਤਾ ਸੀ ਮੈਡਮ ਨੂੰ, ਇੱਕ ਸੀਟ ਨਹੀਂ ਦਿੱਤੀ।
ਪ੍ਰਧਾਨ ਸੀ ਜੀ ਮੈਂ।
ਮੈਨੂੰ ਤੇ ਬਾਸੀ ਸਾਹਿਬ ਨੂੰ 7 ਵਾਰਡ ਦਿੱਤੇ ਸੀਗੇ ਕਿ ਤੁਹਾਨੂੰ 7 ਵਾਰਡਾਂ ਦੀ ਟਿਕਟ ਦੇਵਾਂਗੇ, 7 ਵਾਰਡਾਂ ਦੀਆਂ ਟਿਕਟਾਂ ਦਾ ਵਾਅਦਾ ਕੀਤਾ ਸੀ, ਸਾਨੂੰ ਦੋਨਾਂ ਨੂੰ ਹੀ ਟਿਕਟ ਨਹੀਂ ਦਿੱਤੀ। ਸਾਲ ਪਹਿਲਾਂ ਭਾਜਪਾ ਦਾ ਇੱਕ ਡਿਪਟੀ ਮੇਅਰ ਆਇਆ, ਉਹ ਆਮ ਆਦਮੀ ਪਾਰਟੀ ਜਾ ਕੇ ਵੀ ਸੀਨੀਅਰ ਡਿਪਟੀ ਮੇਅਰ ਬਣ ਗਿਆ। ਲਾਨਤ ਹੈ ਇਹੋ ਜਿਹੀ ਲੀਡਰਸ਼ਿਪ ਤੇ ਜਿਹਦੇ ਕੋਈ ਅਸੂਲ ਹੀ ਨਹੀਂ।
ਲੱਖਾਂ ਰੁਪਈਆ ਅਸੀਂ ਲਾ ਚੁੱਕੇ ਹਾਂ ਹੁਣ ਤੱਕ ਪਾਰਟੀ ਦੇ ਉੱਤੇ, ਲੱਖਾਂ ਰੁਪਈਆ ਲਾ ਕੇ ਘਰ ਘਰ ਜਾ ਕੇ ਪ੍ਰਚਾਰ ਕਰਕੇ ਆਪਣੇ ਜਨੂਨ ਦੇ ਵਿੱਚ ਆਪਣੇ ਦਫ਼ਤਰ ਖੋਲੇ, ਬੰਦਿਆਂ ਨੂੰ ਨਾਲ ਲੈ ਕੇ ਉੱਥੇ ਬਿਠਾਇਆ, ਪਰੰਤੂ ਇਹਨਾਂ ਨੇ ਉਹ ਕੋਈ ਗੁਣ ਨਹੀਂ ਜਾਣਿਆ ਜਦੋਂ 53,000 ਵੋਟਾਂ ਦੇ ਡਾਕਟਰ ਸਾਹਿਬ ਜਿੱਤ ਗਏ।
ਕੱਲ ਵੀ ਜਿੰਨੇ ਅਹੁਦੇਦਾਰ ਲਗਾਏ ਗਏ ਨੇ ਜ਼ਿਲ੍ਹਾ ਲੈਵਲ ਤੇ ਜਾਂ ਲੋਕ ਸਭਾ ਲੈਵਲ ਤੇ ਜਾਂ ਹੋਰ ਵੀ ਕਈ ਜਿਹੜੇ ਸਟੇਟ ਲੈਵਲ ਤੇ ਲਾਏ ਗਏ ਨੇ, ਉਹ ਸੰਵਿਧਾਨ ਦਾ ਕਤਲ ਕਰਕੇ ਲਗਾਏ ਗਏ ਨੇ। ਸਰਕਾਰ ਬਣਾਉਣ ਵਾਲੇ ਵਲੰਟੀਅਰ ਦੇ ਹੱਕਾਂ ਦੀ ਰੱਖਿਆ ਨਾ ਹੋਈ ਤਾਂ ਪੰਜਾਬੀਆਂ ਦੀ ਹੱਕਾਂ ਦੀ ਰੱਖਿਆ ਕਿੱਥੋਂ ਹੋਏਗੀ? ਦੇਸ਼ ਦੇ ਲੋਕਾਂ ਦੇ ਹੱਕਾਂ ਦੀ ਰੱਖਿਆ ਕਿੱਥੋਂ ਹੋਏਗੀ? ਤੁਸੀਂ ਦੇਖੋ ਕਿ ਦਿੱਲੀ ਵਾਲੀ ਇੱਕ ਲੇਡੀ ਜਿਹਦਾ ਪੰਜਾਬ ਨਾਲ ਕੋਈ ਲੈਣਾ ਦੇਣਾ ਨਹੀਂ, ਉਸ ਨੂੰ ਪੋਲਿਊਸ਼ਨ ਕੰਟਰੋਲ ਬੋਰਡ ਦਾ ਚੇਅਰਮੈਨ ਲਾਤਾ। ਫਿਰ ਇੱਕ ਦੀਪਕ ਚੌਹਾਨ ਜਿਹੜਾ ਤਨਖਾਹ ਲੈ ਕੇ ਕੰਮ ਕਰਦਾ ਰਿਹਾ, ਉਹਨੂੰ ਚੇਅਰਮੈਨ ਲਾਤਾ। ਇੱਕ ਉਹ ਸੰਦੀਪ ਪਾਠਕ, ਉਹ ਵੀ ਤਨਖਾਹ ਲੈ ਕੇ ਕੰਮ ਕਰਦਾ ਰਿਹਾ, ਪੰਜਾਬ ਤੋਂ ਉਹਨੂੰ ਰਾਜ ਸਭਾ ਮੈਂਬਰ ਬਣਾਤਾ। ਕਿਉਂ ਪੰਜਾਬ ਦੇ ਲੋਕ ਕਾਬਲ ਨਹੀਂ ਹੈ? ਮੰਤਰੀ ਪਟਿਆਲੇ ਵਾਲਾ ਸਾਡਾ ਜਿਹੜਾ ਮੰਤਰੀ ਹੈਗਾ, ਬਹੁਤ ਹੀ ਜ਼ਿਆਦਾ ਭ੍ਰਸ਼ਟਾਚਾਰ ਉਹਦੇ ਅਧੀਨ ਹੋ ਰਿਹਾ ਹੈਗਾ, ਰਿਸ਼ਵਤਖੋਰੀ ਜੰਮ ਕੇ ਹੋ ਰਹੀ ਹੈ, ਉਹ ਆਪ ਵੀ ਪੈਸੇ ਐਕਸਪੈਕਟ ਕਰਦਾ ਹੈਗਾ।
ਅੱਜ ਤੋਂ ਪਹਿਲਾਂ ਵਿਰੋਧੀ ਪਾਰਟੀਆਂ ਤੇ ਪੰਜਾਬ ਦੇ ਕੁਝ ਲੋਕ ਇਹ ਕਹਿੰਦੇ ਰਹੇ ਨੇ ਕਿ ਦਿੱਲੀ ਤੋਂ ਲਿਆ ਕੇ ਬੰਦੇ ਪੰਜਾਬ ਤੇ ਕਾਬਜ਼ ਕੀਤੇ ਜਾ ਰਹੇ ਨੇ, ਪਰ ਹੁਣ ਆਮ ਆਦਮੀ ਪਾਰਟੀ ਦੇ ਵਲੰਟੀਅਰ ਜਿਹੜੇ ਲੰਮੇ ਸਮੇਂ ਤੋਂ ਆਮ ਆਦਮੀ ਪਾਰਟੀ ਨਾਲ ਜੁੜਿਆ, ਕੋਈ ਅੰਨਾ ਹਜ਼ਾਰੇ ਦੇ ਅੰਦੋਲਨ ਤੋਂ ਜੁੜਿਆ, ਕੋਈ 2014 ਤੋਂ ਜੁੜਿਆ, ਉਹਨਾਂ ਨੇ ਪਾਰਟੀ ਖਿਲਾਫ ਮੋਰਚਾ ਖੋਲ੍ਹ ਦਿੱਤਾ। ਅਸੀਂ ਇਸ ਵਕਤ ਪਟਿਆਲਾ ਦੇ ਵਿੱਚ ਆ, ਦੁੱਖ ਨਿਵਾਰਨ ਸਾਹਿਬ ਗੁਰਦੁਆਰਾ ਸਾਹਿਬ ਦੇ ਸਾਹਮਣੇ ਜਿਹੜਾ ਉਹ ਮੋਰਚਾ ਲੱਗ ਚੁੱਕਿਆ। ਪਿਛਲੇ ਦਿਨੀ ਤੁਸੀਂ ਪੋਸਟ ਦੇਖੀ ਹੋਣੀ ਆ, ਆਮ ਆਦਮੀ ਪਾਰਟੀ ਦੀ ਇੱਕ ਸੀਨੀਅਰ ਨੇਤਾ, ਉਹਨਾਂ ਨੇ ਪੋਸਟ ਪਾ ਕੇ ਗੱਲ ਕਹੀ ਸੀ, ਕੁਝ ਚੀਜ਼ਾਂ ਸਾਹਮਣੇ ਰੱਖੀਆਂ ਸੀ, ਤਾਂ ਅੱਜ ਉਸ ਤੇ ਮੋਰਚਾ ਖੁੱਲਿਆ ਤੇ ਵੱਡੇ ਪੱਧਰ ਦੇ ਉੱਤੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਇੱਥੇ ਪਹੁੰਚੇ ਆ ਤੇ ਪੋਸਟਰ ਹੱਥਾਂ ਦੇ ਵਿੱਚ ਫੜਿਆ, ਦਿੱਲੀ ਵਾਲੇ ਭਜਾਓ ਪੰਜਾਬ ਬਚਾਓ। ਤਾਂ ਗੱਲਬਾਤ ਕਰਦੇ ਹਾਂ, ਕੀ ਨੌਬਤ ਆ ਗਈ ਜੀ? ਤੁਸੀਂ ਤਾਂ ਭਮੱਕੜ ਸੀਗੇ ਭਗਵੰਤ ਸਿੰਘ ਮਾਨ ਦੇ, ਤੇ ਭਮੱਕੜਾਂ ਨੂੰ ਅੱਜ ਧਰਨਿਆਂ ਤੇ ਬਹਿਣਾ ਪੈ ਗਿਆ।
ਇਹ ਮਜਬੂਰੀ ਹੋ ਗਈ ਜੀ ਸਾਡੀ। ਅਸੀਂ ਭਗਵੰਤ ਮਾਨ ਨੂੰ ਅਸੀਂ ਅੱਗੇ ਲੈ ਕੇ ਆਏ ਸੀ ਕਿਉਂਕਿ ਤੁਹਾਨੂੰ ਪਤਾ ਸੀ ਦੂਜੀਆਂ ਪਾਰਟੀਆਂ ਨੇ ਸਾਡਾ ਕਿੰਨਾ ਕੁ ਸਾਥ ਦਿੱਤਾ ਸੀਗਾ। ਅਸੀਂ ਸਾਰੇ ਲੋਕ ਦੂਜੀਆਂ ਪਾਰਟੀਆਂ ਤੋਂ ਇੰਨੇ ਕੁ ਪਰੇਸ਼ਾਨ ਹੋ ਗਏ ਸੀ ਕਿ ਅਸੀਂ ਚਾਹੁੰਦੇ ਸੀਗੇ ਕਿ ਜਿਹੜੀ ਆਹ ਪਾਰਟੀ ਆਊਗੀ ਕਿ ਇਹ ਇਮਾਨਦਾਰ ਪਾਰਟੀ ਹੈ, ਬਦਲਾਅ ਲਿਆਏਗੀ, ਸਾਡੇ ਯੂਥ ਲਈ ਕੁਝ ਕਰੂਗੀ, ਸਾਡੇ ਯੂਥ ਨੂੰ ਨੌਕਰੀਆਂ ਦੇਊਗੀ, ਵਧੀਆ ਕੰਮ ਕਰੂਗੀ ਉਹਨਾਂ ਦੇ ਲਈ। ਤੇ ਪਰ ਜਿਵੇਂ ਹੀ ਅਸੀਂ ਜਿਵੇਂ ਅੰਦਰ ਜਿਹੜੇ ਰਹਿ ਰਹੇ ਹਾਂ, ਚਾਹੇ ਆ ਇਕਬਾਲ ਜੀ ਨੇ ਸਾਡੇ ਬਹੁਤ ਵਧੀਆ ਸਪੋਕਸਪਰਸਨ ਨੇ, ਆਪਣੇ ਮੇਜਰ ਮਲਹੋਤਰਾ ਜੀ ਨੇ, ਇਹ ਵੀ ਸਪੋਕਸਪਰਸਨ ਨੇ ਤੇ ਸਟੇਟ ਦੇ ਵੀ ਇਹਨਾਂ ਨੂੰ ਜ਼ਿੰਮੇਵਾਰੀਆਂ ਸਾਂਭੀਆਂ ਹੋਈਆਂ ਨੇ ਇਹਨਾਂ ਨੇ। ਤੇ ਅਸੀਂ ਜਦੋਂ ਵੀ ਆਪਣੇ ਵਰਕਰਾਂ ਦੇ ਹੱਕਾਂ ਦੇ ਲਈ ਗੱਲ ਕਰਦੇ ਸੀ ਤਾਂ ਸਾਡੇ ਵਰਕਰਾਂ ਨੂੰ ਹੱਕ ਦੇ ਇਗਨੋਰ ਕਰ ਦਿੱਤਾ, ਹਾਂਜੀ ਹਾਂਜੀ ਹੋਗਾ ਹੋਗਾ ਐਸ ਠੀਕ ਹੈ, ਪਰ ਸਾਡੀ ਕੋਈ ਸੁਣਵਾਈ ਨਹੀਂ ਸੀ। ਪਰ ਅਸੀਂ ਇਹ ਹੁਣ ਵੀ ਅਸੀਂ ਦੇਖੋ ਸਰਕਾਰ ਦੇ ਵਿੱਚ ਰਹਿ ਕੇ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਹਾਂ। ਸਰਕਾਰ ਆਪਣੀਆਂ ਨੀਤੀਆਂ ਸਹੀ ਕਰੇ, ਸੁਧਾਰੇ ਆਪਣੀਆਂ ਨੀਤੀਆਂ। ਬਸ ਅਸੀਂ ਇਹ ਚਾਹੁੰਦੇ ਹਾਂ ਸਾਡੇ ਜਿਹੜੇ ਪੰਜਾਬੀ ਵਰਕਰ ਨੇ ਉਹਨਾਂ ਨੂੰ ਕਰੇ, ਕਿਉਂਕਿ ਬਹੁਤ ਪੜ੍ਹੇ ਲਿਖੇ ਨੇ ਸਾਡੇ ਪੰਜਾਬੀ। ਪੰਜਾਬੀ ਹਰ ਪਾਸੇ ਮੱਲਾਂ ਮਾਰਦੇ ਨੇ, ਚਾਹੇ ਉਹ ਖੇਡਾਂ ਦਾ ਖੇਤਰ ਹੋਵੇ, ਚਾਹੇ ਜਿੱਥੇ ਮਰਜ਼ੀ ਹੋਵੇ, ਵਿਦੇਸ਼ਾਂ 'ਚ ਜਾ ਕੇ ਮੱਲਾਂ ਮਾਰੀਆਂ ਨੇ ਪੰਜਾਬੀਆਂ ਨੇ। ਤੇ ਪੰਜਾਬ ਦੇ ਵਿੱਚ ਤਾਂ ਅਗਲੇ ਹੈਗੇ ਹੀ ਨੇ ਤੁਹਾਨੂੰ ਪਤਾ ਹੀ ਹੈ। ਤੇ ਮੈਂ ਇਹ ਚਾਹੁੰਦੀ ਹਾਂ ਕਿ ਸਾਡੇ ਪੰਜਾਬੀਆਂ ਨੂੰ ਅੱਗੇ ਕੀਤਾ ਜਾਵੇ। ਜਿਹੜੇ ਆ ਦਿੱਲੀ ਵਾਲੇ ਸਾਡੇ ਤੇ ਬਿਠਾਏ ਨੇ, ਜਿਹੜੇ ਦਿੱਲੀ ਵਾਲੇ ਨੇ ਨਾ, ਇਹਨਾਂ ਨੂੰ ਦਿੱਲੀ ਦੇ ਤੱਕ ਹੀ ਸੀਮਤ ਰੱਖਿਆ ਜਾਵੇ। ਇਹ ਸਾਨੂੰ ਉੱਥੋਂ ਦੀ ਜਾਂ ਭਗਵੰਤ ਮਾਨ ਜੀ ਦੀ ਚਲੋ ਹੈਗੀ ਕੋਈ ਮਜਬੂਰੀ ਹੋਣੀ, ਪਤਾ ਨਹੀਂ, I don't know, ਉਹ ਉੱਦਾਂ ਦੀ ਸਲਾਹ ਲੈਣ, ਪਰ ਸਾਡੇ ਪੰਜਾਬੀਆਂ ਨੂੰ ਹੱਕ ਦੇਣ। ਪੰਜਾਬੀ ਆਪਣੇ ਆਪ ਚੁਣਨ ਕਿ ਜਿਹੜੇ ਸਾਡੇ ਮਿਹਨਤੀ ਲੋਕਾਂ ਨੂੰ ਅੱਗੇ ਲੈ ਕੇ ਆਉਣ, ਮਿਹਨਤੀ ਜਿਹੜੇ ਸਾਡੇ ਵਰਕਰਾਂ ਨੇ ਕੰਮ ਕੀਤੇ ਨੇ, ਘਰ ਫੂਕ ਕੇ ਤਮਾਸ਼ੇ ਦੇਖੇ ਨੇ, ਉਹਨਾਂ ਨੂੰ ਦੇਣ ਚੇਅਰਮੈਨੀਆਂ। ਅੱਜ ਕੀ ਸਾਡੀ ਕੀ ਤਰਾਸਦੀ, ਰਾਜ ਸਭਾ ਦੇ ਵਿੱਚ ਸਾਡੇ ਦਿੱਲੀ ਵਾਲੇ ਬਿਠਾਤੇ, ਚੇਅਰਮੈਨੀਆਂ ਦੇ ਉੱਤੇ ਦਿੱਲੀ ਵਾਲੇ ਬਿਠਾਤੇ। ਇਹ ਕੀ ਗੱਲ, ਇਹਨਾਂ ਨੂੰ ਸਾਡੇ ਪੰਜਾਬੀਆਂ ਦੇ ਵਿੱਚ ਕੋਈ ਲੱਭਿਆ ਹੀ ਨਹੀਂ ਸੀ, ਕੋਈ ਇੰਟੈਲੀਜੈਂਟ ਬੰਦਾ ਹੀ ਨਹੀਂ ਲੱਗਿਆ ਇਹਨਾਂ ਨੂੰ। ਹੈਂ, ਆਹ ਪੜ੍ਹੇ ਲਿਖੇ ਨੇ, ਇਹਨਾਂ ਨੂੰ ਅੱਗੇ। ਇਹ ਤਾਂ ਵਿਚਾਰੇ ਮੈਂ ਕਹਿੰਦੀ ਹਾਂ ਅੱਜ ਧੱਕਾ ਹੋ ਰਿਹਾ, ਬਹੁਤ ਧੱਕਾ ਕਰ ਰਹੇ ਨੇ ਇਹ ਲੋਕ।
ਅੱਛਾ, ਇੱਕ ਗੱਲ, ਮਤਲਬ ਉਹ ਕਹਿੰਦੇ ਨੇ ਕਿ ਦਿੱਲੀ ਵਾਲੇ ਤਾਂ ਬਿਠਾਏ ਆ ਕਿਉਂਕਿ ਤਜਰਬੇ ਦੀ ਲੋੜ ਆ, ਤਜਰਬੇਕਾਰ ਨੇ, ਯੋਗ ਨੇ। ਤੁਹਾਡੇ ਕਿਸੇ ਕੋਲੇ ਤਜਰਬਾ ਹੈ ਨਹੀਂ?
ਮੈਂ ਉਹੀ ਤਾਂ ਗੱਲ ਕਹਿ ਰਹੀ ਹਾਂ, ਇਹਨਾਂ ਤੋਂ ਜ਼ਿਆਦਾ ਤਜਰਬਾ ਸਾਡੇ ਪੰਜਾਬੀਆਂ ਨੂੰ ਹੈ। ਪੰਜਾਬੀ ਸਾਡੇ ਹਰ ਪਾਸੇ ਅੱਗੇ ਜਾਂਦੇ ਨੇ। ਇਹ ਫਿਰ ਤੇ ਸਾਡੇ ਪੰਜਾਬੀਆਂ ਦੀਆਂ ਕਿਉਂ ਡਿਊਟੀਆਂ ਲਾਉਂਦੇ ਨੇ ਜੇ ਪੰਜਾਬੀਆਂ ਨੂੰ ਤਜਰਬਾ ਨਹੀਂ? ਗੁਜਰਾਤ ਤੱਕ ਪੰਜਾਬੀਆਂ ਨੂੰ ਭੇਜਦੇ ਨੇ, ਮੱਧ ਪ੍ਰਦੇਸ਼। ਮੈਂ ਕਹਿੰਦੀ ਹਾਂ ਆਹ ਸਾਰੇ ਮੈਂ ਜਿੰਨੇ ਇੱਥੇ ਬੈਠੇ ਨੇ ਸਾਰੇ ਗੁਜਰਾਤ, ਰਾਜਸਥਾਨ, ਦਿੱਲੀ, ਪਤਾ ਨਹੀਂ ਕਿੱਥੇ ਕਿੱਥੇ ਡਿਊਟੀਆਂ ਲਾ ਕੇ ਨੇ। ਮੈਂ ਕਹਿੰਦੀ ਹਾਂ ਅਸੀਂ ਇਹਨਾਂ ਨੂੰ ਤਜਰਬੇ ਅਸੀਂ ਸਿਖਾਵਾਂਗੇ, ਅਸੀਂ ਸਿਖਾਵਾਂਗੇ ਇਹਨਾਂ ਨੂੰ ਤਜਰਬੇ ਹੁੰਦੇ ਕੀ ਨੇ। ਔਰ ਅੱਜ ਤੋਂ ਆਵਾਜ਼ ਸ਼ੁਰੂ ਹੋ ਗਈ। ਅੱਜ ਹੁਣ ਸਾਡਾ ਇਹੀ ਪ੍ਰਣ ਹੈ ਕਿ ਇਹਨਾਂ ਨੂੰ ਦਿੱਲੀ, ਇਹ ਦਿੱਲੀ ਸਾਹਮਣੇ, ਮੇਰੀ ਗੱਲ ਸੁਣੋ, ਦਿੱਲੀ ਦੇ ਵਿੱਚ ਸਰਕਾਰ ਬਣੀ, ਸਾਡੇ ਕਿਹੜੇ ਵਰਕਰ ਸੈੱਟ ਕੀਤੇ ਉੱਥੇ, ਕਿਹੜੇ ਪੰਜਾਬੀ ਵਰਕਰ ਨੂੰ ਉੱਥੇ ਸੈੱਟ ਕੀਤਾ, ਕਿਹੜੀ ਚੇਅਰਮੈਨੀ ਦਿੱਤੀ ਇਹਨਾਂ ਨੇ? ਤੇ ਅੱਜ ਇਹਨਾਂ ਦਾ ਕੀ ਰਾਈਟ ਬਣਦਾ ਸਾਡੇ ਪੰਜਾਬ ਦੇ ਵਿੱਚ ਆ ਕੇ ਚੇਅਰਮੈਨੀਆਂ ਲੈਣ ਦਾ ਜਾਂ ਰਾਜ ਸਭਾ ਮੈਂਬਰ ਬਣਨ ਦਾ? ਇਹ ਕੌਣ ਹੁੰਦੇ ਨੇ? ਸਾਡੇ ਪੰਜਾਬੀ ਬਹੁਤ ਵਧੀਆ ਨੇ, ਬਹੁਤ ਪੜ੍ਹੇ ਲਿਖੇ ਨੇ ਇੱਥੇ, ਆਪੇ ਸਾਂਭਾਂਗੇ ਅਸੀਂ ਆਪਣੀ ਪੰਜਾਬ ਦੀ ਰਣਨੀਤੀ ਜੋ ਵੀ ਹੈ।
ਪਾਰਟੀ ਦੇ ਇੱਕ ਆਮ ਆਦਮੀ ਪਾਰਟੀ ਦੇ ਵਿੱਚ ਇੱਕ ਗੱਲ ਰਹੀ ਹੈ, ਜਿਹੜਾ ਬਗਾਵਤ ਕਰਦਾ ਉਹਨੂੰ ਅਹੁਦਾ ਤਾਂ ਛੱਡੋ, ਫਿਰ ਉਹਨੂੰ ਖਤਮ ਕਰ ਦਿੱਤਾ ਜਾਂਦਾ। ਤੁਹਾਡੀ ਬਗਾਵਤ ਕਿਤੇ ਤੁਹਾਨੂੰ ਖਤਮੀ ਵਾਲੇ ਪਾਸੇ ਨਾ ਲੈ ਜਾਵੇ।
ਇਹ ਤਾਂ ਤੁਸੀਂ ਸਾਰੇ ਜੇ ਮੇਰੇ ਨਾਲ ਹੋ ਤਾਂ ਮੈਂ ਖਤਮ ਹੋ ਹੀ ਨਹੀਂ ਸਕਦੀ। ਮੈਂ ਤਾਂ ਆਵਾਜ਼ ਚੱਕਾਂਗੀ, ਮੈਂ ਤਾਂ ਜ਼ਿੰਦਾਬਾਦ। ਇਹ ਸਾਡੀ ਯੂਨਿਟੀ, ਇਹ ਸਾਡੀ ਯੂਨਿਟੀ। ਮੇਰੇ ਕਈ ਭਰਾ ਰਸਤਿਆਂ ਦੇ ਵਿੱਚ ਨੇ, ਮੈਨੂੰ ਫੋਨ ਆ ਰਹੇ ਨੇ ਕਿ ਅਸੀਂ ਵੀ ਪਹੁੰਚ ਰਹੇ ਹਾਂ ਭੈਣੇ, ਪੂਰੇ ਪੰਜਾਬ ਤੋਂ ਇੱਥੇ ਆ ਰਹੇ ਨੇ। ਪਰ ਦੇਖੋ, ਅਸੀਂ ਯੂਨਿਟੀ ਦੇ ਨਾਲ ਜੇ ਆਪਣੀ ਸਰਕਾਰ 2000 ਦੇ ਚ 22 ਚ ਬਣਾਈ ਸੀ ਨਾ, ਤਾਂ ਅਸੀਂ ਬਹੁਤ ਮਿਹਨਤਾਂ ਕੀਤੀਆਂ ਨੇ ਸਰਕਾਰ ਬਣਾਉਣ 'ਚ, ਤੇ ਅਸੀਂ ਇਹਨਾਂ ਨੂੰ ਮਜ਼ਾ ਵੀ ਚਖਾ ਸਕਦੇ ਹਾਂ ਔਰ ਚਖਾਵਾਂਗੇ ਵੀ। ਦਿੱਲੀ ਵਾਲਿਆਂ ਦੇ ਰਾਜ ਨਹੀਂ ਅਸੀਂ ਇੱਥੇ ਚੱਲਣ ਦੇਵਾਂਗੇ, ਪੰਜਾਬੀਆਂ ਦਾ ਰਾਜ ਚੱਲੂਗਾ ਉਰੇ ਬਸ।
ਅੱਛਾ, ਇੱਕ ਗੱਲ ਇਹ ਹੈ ਜੀ, ਤੁਸੀਂ ਦੇਖਿਆ, ਤੁਸੀਂ ਪਾਰਟੀ ਨਾਲ ਸ਼ੁਰੂ ਤੋਂ ਜੁੜੇ ਹੋ, ਇੱਕ ਸਵਰਾਜ ਕਿਤਾਬ ਸੀ ਅਰਵਿੰਦ ਕੇਜਰੀਵਾਲ ਦੀ, ਉਹ ਕਹਿੰਦੇ ਸੀ ਕਿ ਧਰਤੀ ਤੋਂ ਰਾਜ, ਮਤਲਬ ਆ ਸ਼ਾਇਦ ਤੁਹਾਡੇ ਕੋਲੇ ਹੈ ਸਵਰਾਜ, ਉਹ ਕਹਿੰਦੇ ਸੀ ਵੀ ਹੇਠੋਂ ਚੱਲੂਗਾ, ਜ਼ਮੀਨ ਤੋਂ ਪੁੱਛਾਂਗੇ ਕਿਹਨੂੰ ਅਹੁਦਾ ਦੇਣਾ, ਕਿਹਨੂੰ ਪ੍ਰਧਾਨਗੀ ਦੇਣੀ ਹੈ। ਉਹ ਸਵਰਾਜ ਕਿੱਥੇ ਹੈ ਜੀ ਅੱਜ ਕੱਲ੍ਹ?
ਪਹਿਲਾਂ ਤਾਂ ਕਹਿੰਦੇ ਸੀ ਜੀ ਸਵਰਾਜ ਪੜ੍ਹੋ ਪੜ੍ਹੋ ਪੜ੍ਹੋ। ਜਦੋਂ ਇਹਨਾਂ ਦੀਆਂ ਸਰਕਾਰਾਂ ਬਣ ਗਈਆਂ ਤੇ ਲੋਕ ਸਵਰਾਜ ਮੁਤਾਬਕ ਇਹਨਾਂ ਨੂੰ ਸਵਾਲ ਕਰਨ ਲੱਗ ਗਏ, ਤਾਂ ਫਿਰ ਇਹਨਾਂ ਨੇ ਸਵਰਾਜ ਦੀ ਕਿਤਾਬ ਨੂੰ ਛੁਪਾ ਤਾ। ਔਰ ਫਿਰ ਲੋਕਾਂ ਨੂੰ ਪੁੱਛਿਆ ਜਾਂਦਾ ਸੀ ਕਿਧਰੇ ਤੁਸੀਂ ਸਵਰਾਜ ਤਾਂ ਨਹੀਂ ਪੜ੍ਹ ਲਈ? ਔਰ ਅੱਜ ਮੇਰੇ ਕੋਲ, ਮੇਰੇ ਹੱਥ ਵਿੱਚ ਸਾਡੀ ਪਾਰਟੀ ਦਾ ਸੰਵਿਧਾਨ ਹੈਗਾ। ਸਵਰਾਜ ਮੁਤਾਬਕ ਪਾਰਟੀ ਦਾ ਜਿਹੜਾ ਪ੍ਰਾਇਮਰੀ ਲੈਵਲ ਹੈ, ਜ਼ਿਲ੍ਹਾ ਲੈਵਲ, ਪਹਿਲਾਂ ਤਾਂ ਇਹਨਾਂ ਨੇ ਬਲਾਕ ਲੈਵਲ ਖਤਮ ਕੀਤਾ ਤੇ ਉਸ ਤੋਂ ਥੱਲੇ ਜਿਹੜਾ ਸਾਡੇ ਪਿੰਡਾਂ ਤੇ ਵਾਰਡਾਂ ਦੇ ਲੈਵਲ ਸੀਗੇ ਉਹ ਖਤਮ ਕੀਤੇ ਔਰ ਲੈ ਆਏ ਸਿੱਧਾ ਜ਼ਿਲ੍ਹਾ ਲੈਵਲ ਤੇ। ਔਰ ਜ਼ਿਲ੍ਹਾ ਲੈਵਲ ਤੇ ਵੀ ਸੰਵਿਧਾਨ ਕਹਿੰਦਾ ਹੈ ਕਿ ਇਲੈਕਸ਼ਨ ਦੇ ਥਰੂ ਜ਼ਿਲ੍ਹਾ ਪ੍ਰਧਾਨ ਲਾਏ ਜਾਣਗੇ, ਉਹਨਾਂ ਚੋਂ ਫਿਰ ਜਿਹੜੇ ਹੈ ਸਟੇਟ ਲੈਵਲ ਵਿੱਚ ਜਾਣਗੇ।
ਪਰ ਸਾਰੇ ਉੱਤੋਂ ਥੋਪੇ ਜਾ ਰਹੇ ਨੇ। ਸੋ ਇਹ ਜਿਹੜੇ ਉੱਤੋਂ ਥੋਪੇ ਜਾ ਰਹੇ ਨੇ, ਵਲੰਟੀਅਰ ਦੀ ਜਦ ਵੋਟ ਹੀ ਨਹੀਂ ਇਹਨਾਂ ਨੂੰ ਮਿਲਣੀ, ਵਲੰਟੀਅਰ ਨੂੰ ਇਹਨਾਂ ਨੇ ਪੁੱਛਣਾ ਕਾਹਨੂੰ ਹੈ? ਵਲੰਟੀਅਰ ਲਈ ਖੜੇ ਕਿਉਂ ਹੋਣਗੇ? ਵਲੰਟੀਅਰ ਦੀ ਆਵਾਜ਼ ਕਿਉਂ ਚੁੱਕਣਗੇ? ਸੋ ਸਭ ਤੋਂ ਵੱਡਾ ਜਿਹੜਾ ਕਤਲ ਵਲੰਟੀਅਰ ਦੇ ਹੱਕਾਂ ਦਾ ਹੋ ਰਿਹਾ ਹੈ, ਉਹ ਸੰਵਿਧਾਨ ਦੀ ਇਸ ਉਲੰਘਣਾ ਕਰਕੇ ਹੋ ਰਿਹਾ ਹੈ ਕਿ ਕੱਲ ਵੀ ਜਿੰਨੇ ਅਹੁਦੇਦਾਰ ਲਗਾਏ ਗਏ ਨੇ ਜ਼ਿਲ੍ਹਾ ਲੈਵਲ ਤੇ ਜਾਂ ਲੋਕ ਸਭਾ ਲੈਵਲ ਤੇ ਜਾਂ ਹੋਰ ਵੀ ਕਈ ਜਿਹੜੇ ਸਟੇਟ ਲੈਵਲ ਤੇ ਲਾਏ ਗਏ ਨੇ, ਉਹ ਸੰਵਿਧਾਨ ਦਾ ਕਤਲ ਕਰਕੇ ਲਗਾਏ ਗਏ ਨੇ। ਮੈਂ ਮੰਗ ਕਰਦਾ ਕਿ ਸਾਰੇ ਕੱਲ ਦੀਆਂ ਨਿਯੁਕਤੀਆਂ ਜਿਹੜੀਆਂ ਉਹ ਰੱਦ ਕੀਤੀਆਂ ਜਾਣ ਔਰ ਸੰਵਿਧਾਨ ਦੇ ਆਰਟੀਕਲ 4B ਦੇ ਮੁਤਾਬਕ ਹਰ ਜ਼ਿਲ੍ਹੇ ਵਿੱਚ ਇਲੈਕਸ਼ਨ ਹੋਵੇ ਔਰ ਵਲੰਟੀਅਰ ਜਿਹੜੇ ਨੇ ਉਹ ਆਪਣਾ ਆਪਣਾ ਜ਼ਿਲ੍ਹਾ ਪ੍ਰਧਾਨ ਚੁਣਨ, ਉਹਨਾਂ ਚੋਂ ਚੁਣੇ ਹੋਏ ਲੋਕ ਅੱਗੇ ਉੱਪਰ ਸਟੇਟ ਵਿੱਚ ਜਾਣ, ਤਾਂ ਕਿ ਵਲੰਟੀਅਰ ਦੇ ਮਿਹਨਤ ਦੀ ਰੱਖਿਆ ਹੋ ਸਕੇ, ਵਲੰਟੀਅਰ ਦੇ ਹੱਕਾਂ ਦੀ ਰੱਖਿਆ ਹੋ ਸਕੇ। ਜੇ ਸਰਕਾਰ ਬਣਾਉਣ ਵਾਲੇ ਵਲੰਟੀਅਰ ਦੇ ਹੱਕਾਂ ਦੀ ਰੱਖਿਆ ਨਾ ਹੋਈ ਤਾਂ ਪੰਜਾਬੀਆਂ ਦੀ ਹੱਕਾਂ ਦੀ ਰੱਖਿਆ ਕਿੱਥੋਂ ਹੋਏਗੀ? ਦੇਸ਼ ਦੇ ਲੋਕਾਂ ਦੇ ਹੱਕਾਂ ਦੀ ਰੱਖਿਆ ਕਿੱਥੋਂ ਹੋਏਗੀ?
ਜਿਨ੍ਹਾਂ ਨੂੰ ਮੁੱਖ ਮੰਤਰੀ ਭਮੱਕੜ ਕਹਿੰਦੇ ਰਹੇ ਆ, ਅੱਜ ਉਹ ਭਮੱਕੜਾਂ ਨੂੰ ਦਰੀਆਂ ਤੇ ਬੈਠਣਾ ਪੈ ਗਿਆ, ਵਜ੍ਹਾ ਕੀ ਹੈ?
ਮੈਂ ਇੱਕ ਇੱਥੇ ਮਾਫੀ ਚਾਹਾਂਗਾ, ਭਗਵੰਤ ਮਾਨ ਸਾਹਿਬ ਇੱਕ ਬੜਾ ਗਲਤ ਸ਼ਬਦ ਆਮ ਆਦਮੀ ਪਾਰਟੀ ਦੇ ਕ੍ਰਾਂਤੀਕਾਰੀ ਯੋਧਿਆਂ ਦੇ ਲਈ ਇਸਤੇਮਾਲ ਕਰਦੇ ਰਹੇ ਨੇ। ਭਮੱਕੜ ਦਾ ਮਤਲਬ ਹੁੰਦਾ ਹੈ ਉਹ ਲੋਕ ਜਿਹੜੇ ਬਿਨਾਂ ਮਕਸਦ ਦੇ ਘੁੰਮਦੇ ਰਹਿੰਦੇ ਨੇ। ਤੁਸੀਂ ਡਿਕਸ਼ਨਰੀ ਚੁੱਕ ਕੇ ਦੇਖੋ, ਭਮੱਕੜ ਦਾ ਮਤਲਬ ਹੈ ਜਿਹੜੇ ਲੋਕ ਬਿਨਾਂ ਮਕਸਦ ਦੇ ਘੁੰਮਦੇ ਰਹਿੰਦੇ ਨੇ। ਕੀ ਇਹ ਵਲੰਟੀਅਰ ਜਿਹੜੇ 12-12 ਸਾਲ ਤੋਂ ਲੱਗੇ ਨੇ ਬਿਨਾਂ ਮਕਸਦ ਤੇ ਘੁੰਮ ਰਹੇ ਨੇ? ਕਿਰਪਾ ਕਰਕੇ ਇਸ ਸ਼ਬਦ ਦਾ ਇਸਤੇਮਾਲ ਬੰਦ ਕੀਤਾ ਜਾਏ। ਇਹ ਕ੍ਰਾਂਤੀਕਾਰੀ ਯੋਧੇ ਨੇ, ਇਹਨਾਂ ਨੂੰ ਕ੍ਰਾਂਤੀਕਾਰੀ ਯੋਧੇ ਹੀ ਕਿਹਾ ਜਾਏ, ਮੈਂ ਇਹ ਬੇਨਤੀ ਕਰਾਂਗਾ। ਔਰ ਦੂਜੀ ਗੱਲ ਦੇਖੋ, ਉਹ ਭਮੱਕੜ ਸ਼ਬਦ ਦਾ ਇਸਤੇਮਾਲ ਕਰਦੇ ਨੇ ਤੇ ਇਹਨਾਂ ਨੂੰ ਟਰੀਟ ਵੀ ਭਮੱਕੜਾਂ ਦੀ ਤਰ੍ਹਾਂ ਹੀ ਕਰਦੇ ਨੇ ਕਿ ਵੀ ਇਹਨਾਂ ਦੀ ਜ਼ਿੰਦਗੀ ਦਾ ਤਾਂ ਕੋਈ ਮਕਸਦ ਹੀ ਨਹੀਂ, ਸਿਰਫ ਭਗਵੰਤ ਮਾਨ ਸਾਹਿਬ ਦੀ ਜ਼ਿੰਦਗੀ ਦਾ ਮਕਸਦ ਹੈ ਮੁੱਖ ਮੰਤਰੀ ਬਣਨਾ, ਇਹ ਤਾਂ ਬਿਨਾਂ ਮਕਸਦ ਦੇ ਹੀ ਘੁੰਮਦੇ ਰਹਿੰਦੇ ਨੇ। ਮੈਂ ਉਹਨਾਂ ਨੂੰ ਤੋਂ ਮਾਫੀ ਚਾਹਾਂਗਾ ਕਿ ਇਸ ਤਰ੍ਹਾਂ ਨਹੀਂ ਹੈ। ਆਪਣੇ ਬੱਚਿਆਂ ਨੂੰ ਰੋਲ ਕੇ, ਆਪਣੇ ਕੰਮਕਾਜ ਨੂੰ ਰੋਲ ਕੇ, ਆਪਣੇ ਜੇਬੋਂ ਪੈਸੇ ਖਰਚ ਕਰਕੇ, ਘਰ ਵਾਲਿਆਂ ਤੋਂ ਗਾਲਾਂ ਖਾ ਕੇ ਇਹ ਤੁਹਾਡੇ ਲਈ ਕੰਮ ਕਰਦੇ ਰਹੇ ਔਰ ਤੁਸੀਂ ਇਹਨਾਂ ਨੂੰ ਭਮੱਕੜ ਕਹਿ ਕੇ ਇਨਸਲਟ ਕਰ ਰਹੇ ਹੋ ਇਹਨਾਂ ਦੀ ਔਰ ਇਹਨਾਂ ਦੇ ਹੱਕ ਮਾਰ ਰਹੇ ਹੋ। ਸੰਵਿਧਾਨ ਨੇ ਜਿਹੜਾ ਇਹਨਾਂ ਨੂੰ ਹੱਕ ਦਿੱਤਾ ਹੈ ਆਪਣੇ ਅਹੁਦੇਦਾਰ ਚੁਣਨ ਦਾ, ਉਹ ਤੁਸੀਂ ਹੱਕ ਮਾਰ ਰਹੇ ਹੋ, ਜਿਸ ਦੇ ਕਰਕੇ ਇਹਨਾਂ ਦੀ ਆਵਾਜ਼ ਦਬਾਈ ਜਾ ਰਹੀ ਹੈ, ਇਹਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ ਔਰ ਇਹਨਾਂ ਦੇ ਹੱਕ ਜਿਹੜੇ ਹੈ ਇੱਥੋਂ ਤੱਕ ਕਿ ਦਿੱਲੀ ਵਾਲਿਆਂ ਨੂੰ ਦਿੱਤੇ ਜਾ ਰਹੇ ਹੈ। ਔਰ ਜਿਹੜੇ ਕਾਂਗਰਸੀ, ਅਕਾਲੀ, ਭਾਜਪਾਈ ਦੂਜੀਆਂ ਪਾਰਟੀਆਂ ਚੋਂ ਆ ਰਹੇ, ਤੁਸੀਂ ਦੇਖੋ ਪਟਿਆਲੇ 'ਚ ਕੀ ਹੋਇਆ। ਸਾਲ ਪਹਿਲਾਂ ਭਾਜਪਾ ਦਾ ਇੱਕ ਡਿਪਟੀ ਮੇਅਰ ਆਇਆ, ਉਹ ਆਮ ਆਦਮੀ ਪਾਰਟੀ ਜਾ ਕੇ ਵੀ ਸੀਨੀਅਰ ਡਿਪਟੀ ਮੇਅਰ ਬਣ ਗਿਆ। ਲਾਨਤ ਹੈ ਇਹੋ ਜਿਹੀ ਲੀਡਰਸ਼ਿਪ ਤੇ ਜਿਹਦੇ ਕੋਈ ਅਸੂਲ ਹੀ ਨਹੀਂ, ਜਿਹੜੇ ਆਪਣੇ ਵਰਕਰਾਂ ਦੇ ਹੱਕਾਂ ਦੀ ਰਾਖੀ ਨਹੀਂ ਕਰ ਸਕਦੇ, ਜਿਹੜੇ ਉਹਨਾਂ ਦੇ ਵਰਕਰਾਂ ਦੇ ਹੱਕ ਜਿਹੜੇ ਨੇ ਦੂਜਿਆਂ ਨੂੰ ਦੇ ਦਿੰਦੇ ਨੇ, ਚਾਪਲੂਸਾਂ ਨੂੰ ਦੇ ਦਿੰਦੇ ਨੇ। ਉਹ ਬੰਦਾ ਆ ਕੇ ਜੀ ਸਾਰਿਆਂ ਦੇ ਗੋਡੇ ਹੱਥ ਲਾਉਂਦਾ ਸੀ ਕਿਉਂਕਿ ਉਹਨੇ ਕੰਮ ਨਹੀਂ ਸੀ ਕੀਤਾ ਹੋਇਆ, ਭਾਜਪਾ ਹੀ ਸੀ ਉਹ, ਮੇਰੇ ਵੀ ਗੋਡੇ ਹੱਥ ਲਾਉਂਦਾ ਸੀ, ਸਾਰਿਆਂ ਦੇ ਗੋਡੇ ਹੱਥ ਲਾਉਂਦਾ ਸੀ, ਗੋਡੇ ਹੱਥ ਲਾ ਲਾ ਕੇ ਉਹ ਸੀਨੀਅਰ ਡਿਪਟੀ ਮੇਅਰ ਬਣ ਗਿਆ ਜੀ।
ਤੁਹਾਨੂੰ ਗੋਡੇ ਹੱਥ ਲਾਉਣਾ ਨਹੀਂ ਆਉਂਦਾ ਸੀ?
ਅਸੀਂ ਜਾਗਦੀ ਜ਼ਮੀਰ ਵਾਲੇ ਲੋਕ ਹਾਂ, ਅਸੀਂ ਅਸੂਲਾਂ ਤੇ ਚੱਲਣ ਵਾਲੇ ਲੋਕ ਹਾਂ, ਸੱਚ ਨੂੰ ਸੱਚ, ਝੂਠ ਨੂੰ ਝੂਠ ਕਹਿਣ ਵਾਲੇ ਲੋਕ ਹਾਂ। ਇਸ ਕਰਕੇ ਸਾਡੇ ਪਟਿਆਲੇ ਦੇ ਜਿਹੜੇ ਮੰਤਰੀ ਸਾਹਿਬ ਆ, ਉਹਨਾਂ ਨੂੰ ਅਸੀਂ ਪਸੰਦ ਨਹੀਂ ਸੀ। ਮੈਂ ਤਾਂ ਇੱਕ ਜਿਹੜੀ ਕੰਪਨੀ ਨੇ ਸਾਰੇ ਸ਼ਹਿਰ ਦੀਆਂ ਸੜਕਾਂ ਪੱਟੀਆਂ ਹੋਈਆਂ ਸੀਗੀਆਂ, 2.5 ਸਾਲ ਪੱਟੀਆਂ ਰੱਖੀਆਂ, ਜਾਣ ਬੁੱਝ ਕੇ ਕੋਈ ਕੰਮ ਨਹੀਂ ਸੀ ਕੀਤਾ, ਕੋਈ ਲੇਬਰ ਨਹੀਂ ਸੀ ਲੱਗੀ ਹੁੰਦੀ। ਤੁਹਾਡੀਆਂ ਜਿਹੜੀਆਂ ਟੈਂਕੀਆਂ ਬਣ ਰਹੀਆਂ ਸੀ, ਉਹਨਾਂ ਤੇ ਕੋਈ ਲੇਬਰ ਨਹੀਂ ਸੀ ਲੱਗੀ ਹੁੰਦੀ। ਮੈਂ ਉਹਨਾਂ ਦੇ ਖਿਲਾਫ ਆਵਾਜ਼ ਚੁੱਕੀ ਤਾਂ ਮੰਤਰੀ ਸਾਹਿਬ ਮੇਰੇ ਤੋਂ ਨਾਰਾਜ਼ ਹੋ ਗਏ। ਮੇਰੀ ਗਲੀ ਵਿੱਚ 4 ਮਹੀਨੇ ਸੜਕ ਪੱਟੀ ਰੱਖੀ, ਕੰਮ ਨਹੀਂ ਸੀ ਕਰਦੇ, ਧਮਕੀਆਂ ਦੇਣ ਦੇ ਬਾਵਜੂਦ ਕੰਮ ਨਹੀਂ ਸੀ ਕਰਦੇ, ਕੰਮ ਕਰਾਉਣ ਦੇ ਬਾਵਜੂਦ ਲੋਕ ਸਾਡੇ ਖਿਲਾਫ ਹੋ ਗਏ। ਮੈਂ ਉਸ ਐਸਡੀਓ ਤੇ ਜੇਈ ਦੇ ਖਿਲਾਫ ਆਵਾਜ਼ ਚੁੱਕੀ ਤਾਂ ਮੰਤਰੀ ਮੇਰੇ ਖਿਲਾਫ ਹੋ ਗਿਆ। ਇਹੋ ਜਿਹੇ ਮੰਤਰੀ ਹੈ ਸਾਡੇ, ਇਹੋ ਜਿਹੇ ਉਹਨਾਂ ਨੇ ਸਾਰੇ ਚਾਪਲੂਸ ਆਪਣੇ ਆਸ-ਪਾਸ ਇਕੱਠੇ ਕੀਤੇ ਹੋਏ ਹੈ, ਜਿਨ੍ਹਾਂ ਦਾ ਕੋਈ ਅਸੂਲ ਨਹੀਂ। ਹੁਣ ਬਹੁਤ ਸਾਰੇ ਲੋਕ ਜਿਨ੍ਹਾਂ ਨੂੰ ਉਹਨਾਂ ਨੇ ਟਿਕਟਾਂ ਦਿੱਤੀਆਂ, ਅੱਜ ਪਟਿਆਲੇ ਦੇ ਲੋਕਾਂ ਨੂੰ ਲੁੱਟ ਰਹੇ ਹੈ। ਔਰ ਉਹਨਾਂ ਦੀ ਟੀਮ ਦੇ ਲੋਕ ਜਿਹੜੇ ਹੈ, ਸਾਡੇ ਐਮਸੀਆਂ ਨੂੰ ਪਤਾ ਹੀ ਨਹੀਂ ਹੁੰਦਾ, ਉਹਨਾਂ ਦੇ ਵਾਰਡਾਂ 'ਚ ਜਾ ਕੇ ਕੰਮ ਰੁਕਵਾ ਦਿੰਦੇ ਆ, ਲੋਕਾਂ ਤੋਂ ਪੈਸੇ ਖਾਂਦੇ ਆ, ਬਾਅਦ ਚ ਐਮਸੀ ਨੂੰ ਪਤਾ ਚੱਲਦਾ ਜੀ ਕੋਈ ਪੈਸੇ ਖਾ ਗਿਆ। ਉਹ ਹੋਰ ਬੜੇ ਗਲਤ ਕੰਮ ਹੋਏ ਹੈ ਇਸ ਮੰਤਰੀ ਦੀ ਅਗਵਾਈ ਦੇ ਵਿੱਚ। ਉਹ ਮੈਂ ਅੱਗੇ ਤੁਹਾਡੇ ਮੰਤਰੀ ਪਟਿਆਲੇ ਵਾਲਾ ਸਾਡਾ ਜਿਹੜਾ ਮੰਤਰੀ ਹੈਗਾ, ਬਹੁਤ ਹੀ ਜ਼ਿਆਦਾ ਭ੍ਰਸ਼ਟਾਚਾਰ ਉਹਦੇ ਅਧੀਨ ਹੋ ਰਿਹਾ ਹੈਗਾ, ਰਿਸ਼ਵਤਖੋਰੀ ਜੰਮ ਕੇ ਹੋ ਰਹੀ ਹੈ।
ਮੰਤਰੀ ਕੌਣ ਨੇ?
ਉਹ ਆਪ ਵੀ ਪੈਸੇ ਐਕਸਪੈਕਟ ਕਰਦਾ ਹੈਗਾ ਮੇਰੇ ਤੋਂ। ਉਹਨੇ ਮੇਰੇ ਸਾਹਮਣੇ, ਮੈਂ ਇੱਕ ਡਾਕਟਰ ਦਾ ਕੰਮ ਲੈ ਕੇ ਗਿਆ ਉਹਦੇ ਕੋਲ, ਉਹਦਾ ਜਾਣਕਾਰ ਸੀਗਾ, ਇਹ ਮੰਤਰੀ ਬਣ ਚੁੱਕਾ ਸੀ, ਔਰ ਇਹਨੇ ਮੈਨੂੰ ਕਿਹਾ ਕਿ ਬਈ ਇਸ ਬੰਦੇ ਨੇ ਦੇਖੋ ਮੈਨੂੰ ਡੋਨੇਸ਼ਨ ਨਹੀਂ ਦਿੱਤੀ, ਵੀ 25,000 ਰੁਪਏ ਡੋਨੇਸ਼ਨ ਤਾਂ ਦੇ ਸਕਦਾ ਸੀ। ਮੰਤਰੀ ਬਣ ਚੁੱਕਾ ਸੀ ਉਸ ਟਾਈਮ, ਉਹ ਇਹ ਗੱਲਾਂ ਕਰ ਰਿਹਾ ਸੀ ਇਹ। ਔਰ ਇਹੋ ਜਿਹੇ ਬੰਦੇ ਜਿਹੜੇ ਆ, ਇਹਨਾਂ ਨੇ ਚਾਪਲੂਸ ਆਪਣੇ ਆਸ-ਪਾਸ
ਠੇਸ, ਇਹਨਾਂ ਚੀਜ਼ਾਂ ਨੂੰ ਦੇਖ ਕੇ ਠੇਸ ਪਹੁੰਚਦੀ ਹੈ ਵੀ ਜਿਹੜਾ ਅਸੀਂ ਸੁਪਨਾ ਸੋਚਿਆ ਸੀ, ਜਿਹੜਾ ਅਸੀਂ ਸਿਰਜਿਆ ਸੀ ਕਿ ਇੱਥੇ ਇੱਕ ਵੱਖਰਾ ਰਾਜ ਹੋਊਗਾ, ਦੂਜੀਆਂ ਪਾਰਟੀਆਂ ਨੂੰ ਕਿਹਾ ਕਰਾਂਗੇ ਕਿ ਦੇਖੋ ਅਸੀਂ ਕਰਤਾ ਬਦਲਾਅ।
ਬਿਲਕੁਲ ਬਿਲਕੁਲ ਬਿਲਕੁਲ, ਬਹੁਤ ਬਹੁਤ ਦੁੱਖ ਹੁੰਦਾ ਹੈ, ਬਹੁਤ ਦੁੱਖ ਹੁੰਦਾ ਹੈ ਕਿ ਕਿਹੋ ਜਿਹੇ ਲੋਕ ਸਾਡੇ ਉੱਤੇ ਆ ਕੇ ਬਹਿ ਗਏ। ਅਸੀਂ ਸੋਚਿਆ ਕੀ ਸੀ ਤੇ ਹੋ ਕੀ ਗਿਆ। ਤੁਸੀਂ ਦੇਖੋ ਕਿ ਦਿੱਲੀ ਵਾਲੀ ਇੱਕ ਲੇਡੀ ਜਿਹਦਾ ਪੰਜਾਬ ਨਾਲ ਕੋਈ ਲੈਣਾ ਦੇਣਾ ਨਹੀਂ, ਉਸ ਨੂੰ ਪੋਲਿਊਸ਼ਨ ਕੰਟਰੋਲ ਬੋਰਡ ਦਾ ਚੇਅਰਮੈਨ ਲਾਤਾ। ਫਿਰ ਇੱਕ ਉਹ ਦੀਪਕ ਚੌਹਾਨ ਜਿਹੜਾ ਤਨਖਾਹ ਲੈ ਕੇ ਕੰਮ ਕਰਦਾ ਰਿਹਾ, ਉਹਨੂੰ ਚੇਅਰਮੈਨ ਲਾਤਾ। ਇੱਕ ਉਹ ਸੰਦੀਪ ਪਾਠਕ, ਉਹ ਵੀ ਤਨਖਾਹ ਲੈ ਕੇ ਕੰਮ ਕਰਦਾ ਰਿਹਾ, ਪੰਜਾਬ ਤੋਂ ਉਹਨੂੰ ਰਾਜ ਸਭਾ ਮੈਂਬਰ ਬਣਾਤਾ। ਕਿਉਂ ਪੰਜਾਬ ਦੇ ਲੋਕ ਕਾਬਲ ਨਹੀਂ ਹੈ? ਔਰ ਉਹ ਲੋਕ ਜਿਹੜੇ ਹੈ ਆਪਣੀ ਮਰਜ਼ੀ ਇੱਥੇ ਕਰਾਉਂਦੇ ਆ, ਕਿਉਂਕਿ ਤਨਖਾਹ ਲੈਣ ਵਾਲੇ ਲੋਕ ਹੈ, ਉਹਨਾਂ ਨੂੰ ਅਸੂਲਾਂ ਨਾਲ ਕੋਈ ਲੈਣਾ ਦੇਣਾ ਨਹੀਂ, ਉਹਨਾਂ ਦਾ ਅਸੂਲਾਂ ਨਾਲ ਕੋਈ ਲੈਣਾ ਦੇਣਾ ਨਹੀਂ। ਉਹ ਪੈਸੇ ਦੇ ਲਈ ਕੁਝ, ਕਿਉਂਕਿ ਤਨਖਾਹ ਲੈ ਕੇ ਕੰਮ ਕਰ ਰਹੇ, ਪੈਸੇ ਲਈ ਉਹ ਤੁਹਾਡੇ ਲਈ ਖੜੇ ਹੋਣਗੇ, ਤੁਹਾਡੇ ਪਾਰਟੀ ਦੇ ਅਸੂਲਾਂ ਲਈ ਖੜੇ ਹੋਣਗੇ, ਤੁਹਾਡੇ ਵਲੰਟੀਅਰ ਦੇ ਹੱਕਾਂ ਦੀ ਰਾਖੀ ਕਰਨਗੇ? ਉਹਨਾਂ ਨੂੰ ਤਾਂ ਜਿੱਥੋਂ ਪੈਸਾ ਮਿਲੇਗਾ ਉਸ ਪਾਸੇ ਜਾਣਗੇ। ਫਿਰ ਵੀ ਇਹ ਹੋ ਰਿਹਾ ਹੈਗਾ ਔਰ ਵਲੰਟੀਅਰ ਦੀ ਕੋਈ ਸੁਣਵਾਈ ਨਹੀਂ, ਕੋਈ ਮੰਚ ਨਹੀਂ ਹੈ ਜਿਸ ਤੇ ਵਲੰਟੀਅਰ ਆਪਣੀ ਆਵਾਜ਼ ਚੁੱਕ ਸਕੇ, ਕੋਈ ਉਹਦੀ ਸੁਣਵਾਈ ਹੋ ਸਕੇ ਜਿਹੜਾ ਉਹਦੇ ਨਾਲ ਧੱਕਾ ਹੋ ਰਿਹਾ ਹੈ। 12-12 ਸਾਲ ਤੋਂ ਲੱਗੇ ਨੇ ਪਾਟੀਆ ਸਾਹਿਬ ਔਰ ਇਹਨਾਂ ਦੀ ਬੇਟੀ 12 ਸਾਲਾਂ ਤੋਂ ਲੱਗੇ ਹੈ।
ਔਰ ਇਹਨਾਂ ਨੂੰ ਐਮਸੀ ਦੀ ਟਿਕਟ ਨਹੀਂ ਦਿੱਤੀ। ਮੈਡਮ ਨਾਲ 5 ਸੀਟਾਂ ਦਾ ਵਾਅਦਾ ਕੀਤਾ ਸੀ ਉਹਨਾਂ ਨੇ, 5 ਵਾਰਡ ਦਿੱਤੇ ਸੀ ਮੈਡਮ ਨੂੰ, 5 ਸੀਟਾਂ ਦਾ ਵਾਅਦਾ ਕੀਤਾ ਸੀ, ਮੈਡਮ ਨੂੰ ਇੱਕ ਸੀਟ ਨਹੀਂ ਦਿੱਤੀ। ਮੈਨੂੰ ਤੇ ਬਾਸੀ ਸਾਹਿਬ ਨੂੰ 7 ਵਾਰਡ ਦਿੱਤੇ ਸੀਗੇ ਕਿ ਤੁਹਾਨੂੰ 7 ਵਾਰਡਾਂ ਦੀ ਟਿਕਟ ਦੇਵਾਂਗੇ। 7 ਵਾਰਡਾਂ ਦੀਆਂ ਟਿਕਟਾਂ ਦਾ ਵਾਅਦਾ ਕੀਤਾ ਸੀ, ਸਾਨੂੰ ਦੋਨਾਂ ਨੂੰ ਹੀ ਟਿਕਟ ਨਹੀਂ ਦਿੱਤੀ। ਮੈਨੂੰ ਚੇਅਰਮੈਨੀ ਦਾ ਵਾਅਦਾ ਕੀਤਾ ਸੀ, ਮੈਡਮ ਨੂੰ ਚੇਅਰਮੈਨੀ ਦਾ ਵਾਅਦਾ ਕੀਤਾ ਸੀ, ਉਹ ਵੀ ਤੂੰ ਕੌਣ ਤੇ ਮੈਂ ਕੌਣ। ਚਲੋ ਸਾਨੂੰ ਉਹ ਨਹੀਂ ਚਾਹੀਦਾ, ਪਰ ਘੱਟੋ ਘੱਟ ਅਸੂਲਾਂ ਮੁਤਾਬਕ ਚੱਲੋ। ਜਿਹੜੇ ਲਿਖਤੀ ਅਸੂਲ ਤੁਸੀਂ ਸਾਰੀ ਦੁਨੀਆ ਦੇ ਅੱਗੇ, ਦੇਖੋ ਜੀ, ਇਲੈਕਸ਼ਨ ਕਮਿਸ਼ਨ ਦੀ ਐਕਨੋਲਜਮੈਂਟ ਦੀ ਚਿੱਠੀ ਲੱਗੀ ਹੋਈ ਹੈ ਇਸ ਤੇ, ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਚਿੱਠੀ ਇਹ ਮੈਂ ਕੱਲ ਡਾਊਨਲੋਡ ਕੀਤਾ ਇਲੈਕਸ਼ਨ ਕਮਿਸ਼ਨ ਆਫ ਪਾਰਟੀ the website ਤੋਂ। ਇਹ ਪਾਰਟੀ ਦਾ ਸੰਵਿਧਾਨ ਹੈ, ਲੇਕਿਨ ਪਾਰਟੀ ਦੇ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ। ਮੇਰੀ ਬੇਨਤੀ ਹੈ, ਹੱਥ ਜੋੜ ਕੇ ਬੇਨਤੀ ਹੈ ਕਿ ਪਾਰਟੀ ਦਾ ਸੰਵਿਧਾਨ ਲਾਗੂ ਕੀਤਾ ਜਾਏ, ਪਾਰਟੀ ਦਾ ਸੰਵਿਧਾਨ ਲਾਗੂ ਕੀਤਾ ਜਾਏ। ਹੁਣ ਪਾਟੀਆ ਸਾਹਿਬ ਤੁਹਾਡੇ ਨਾਲ ਕੁਝ।
ਜੀ ਪਾਟੀਆ ਸਾਹਿਬ।
ਸਰ, ਇਹ ਸਾਡੇ ਜਿਹੜੇ ਅੱਜ ਇਹ ਧਰਨਾ ਲੱਗ ਰਿਹਾ, ਸਾਡਾ ਦਿਲ ਨਹੀਂ ਸੀ ਕਰਦਾ ਪਾਰਟੀ ਖਿਲਾਫ ਕੋਈ ਧਰਨਾ ਲਾਉਣ ਨੂੰ, ਪਰੰਤੂ ਅਸੀਂ 3.5 ਸਾਲ ਹੋ ਗਏ ਇਹ ਦੇਖ ਰਹੇ ਹਾਂ ਕਿ ਪਾਰਟੀ ਸਾਡੇ ਜਿਹੜੇ ਵਲੰਟੀਅਰ ਹਨ, ਜਿਨ੍ਹਾਂ ਨੇ 2012 ਤੋਂ ਲੈ ਕੇ 11 ਤੋਂ ਲੈ ਕੇ ਪਾਰਟੀ ਦੇ ਲਈ ਆਪਣੇ ਪੱਲੇ ਤੋਂ ਪੈਸੇ ਲਾ ਕੇ ਜਿਹੜਾ ਕੰਮ ਕੀਤਾ ਹੈ, ਘਰ ਘਰ ਜਾ ਕੇ ਪ੍ਰਚਾਰ ਕੀਤਾ ਹੈ, ਪਿੰਡ ਪਿੰਡ ਜਾ ਕੇ ਪ੍ਰਚਾਰ ਕੀਤਾ ਹੈ ਅਤੇ 2014 ਦੇ ਵਿੱਚ ਪਹਿਲੇ ਵਾਰੀ ਪੰਜਾਬ ਦੇ ਵਿੱਚ 4 ਸੀਟਾਂ ਜਿਹੜੀਆਂ ਲੈ ਕੇ ਪਾਰਟੀ ਨੂੰ ਐਮਪੀ ਦੀਆਂ ਦਿੱਤੀਆਂ, ਜਿਸ 'ਚ ਧਰਮਵੀਰ ਗਾਂਧੀ ਜੀ ਨੇ ਇੱਥੋਂ ਮਹਾਰਾਣੀ ਪ੍ਰਨੀਤ ਕੌਰ ਨੂੰ ਹਰਾ ਕੇ ਜਿਹੜੀ ਸੀਟ ਜਿੱਤੀ ਸੀ। ਉਸ ਵਕਤ ਵੀ ਮੈਂ ਬਲਾਕ ਪ੍ਰਧਾਨ ਸੀ। ਉਸ ਤੋਂ ਬਾਅਦ 17 ਦੇ ਵਿੱਚ ਅਸੀਂ ਚੋਣ ਜਿਹੜੀ ਲੜੀ, ਉਹਦੇ ਵਿੱਚ ਵੀ ਜਦੋਂ ਇਹ ਗੱਲ ਕਹਿੰਦੇ ਸੀ ਕਿ ਜੀ ਇੱਥੇ 100 ਸੀਟਾਂ ਆਉਣਗੀਆਂ, ਸਾਨੂੰ 100 ਸੀਟਾਂ ਆਉਣਗੀਆਂ, ਪਰੰਤੂ ਉਸ ਵਕਤ ਜਿਹੜੀ ਗਲਤੀ ਦਿੱਲੀ ਵਾਲਿਆਂ ਦੀ ਸੀ ਕਿ ਜਿਹੜੀ ਉਹ 100 ਸੀਟਾਂ ਦੀ ਬਜਾਏ ਅਸੀਂ 21 ਸੀਟਾਂ ਤੇ ਰਹਿ ਗਏ। ਉਹਦਾ ਕਾਰਨ ਇਹ ਸੀ ਕਿ ਇਹਨਾਂ ਦੇ ਦਿਲ 'ਚ ਬੇਈਮਾਨੀ ਸੀ ਕਿ ਜਿਹੜਾ ਜੇ ਪੰਜਾਬ ਦੇ ਵਿੱਚ 100 ਸੀਟਾਂ ਆਈਆਂ ਤਾਂ ਜਿਹੜਾ ਮੁੱਖ ਮੰਤਰੀ ਜਿਹੜਾ ਬਣਨਾ ਉਹ ਸ਼ਾਇਦ ਦਿੱਲੀ ਦਾ ਬਣ ਜੇ, ਜਾਂ ਅਸੀਂ ਦਿੱਲੀ ਆਪਣੀ ਮਰਜ਼ੀ ਨਾਲ ਬਣਾਵਾਂਗੇ। ਤਾਂ ਲੋਕਾਂ ਨੇ ਇਹਨਾਂ ਦੀ ਗੱਲ ਨੂੰ ਪਾ ਲਿਆ ਕਿ ਜਿਹੜਾ ਇਹ ਕੰਮ ਹੈ ਇਹ ਗਲਤ ਹੋ ਰਿਹਾ ਹੈ, ਤਾਂ ਉਹਨਾਂ ਨੂੰ 100 ਦੀ ਬਜਾਏ 21 ਸੀਟਾਂ ਤੇ ਲਿਆ ਕੇ ਖੜਾ ਕਰਤਾ, ਪਰੰਤੂ ਇਹਨਾਂ ਨੂੰ ਫਿਰ ਵੀ ਸੁਰਤ ਨਹੀਂ ਆਈ। ਤਾਂ ਉਸ ਤੋਂ ਬਾਅਦ ਸਾਨੂੰ ਇੱਕ ਜਿਹੜੀਆਂ ਚੋਣਾਂ ਸੀਗੀਆਂ ਪਟਿਆਲਾ ਕਾਰਪੋਰੇਸ਼ਨ ਦੀਆਂ ਜਾਂ ਹੋਰ ਕਾਰਪੋਰੇਸ਼ਨਾਂ ਦੇ ਵਿੱਚ, ਮੈਂ ਉਸ ਵਕਤ ਬਲਾਕ ਪ੍ਰਧਾਨ ਸੀ। 14 ਵਾਰਡਾਂ ਦੇ ਵਿੱਚ ਕਰਨਵੀਰ ਸਿੰਘ ਟਵਾਣਾ ਨੇ ਮੈਨੂੰ ਮਾਣ ਦਿੱਤਾ ਕਿ ਮੈਂ 14 ਵਾਰਡਾਂ ਦੀਆਂ ਟਿਕਟਾਂ ਦਿੱਤੀਆਂ। ਉਸ ਵਕਤ ਮੈਂ 14 ਵਾਰਡਾਂ ਦੇ ਵਿੱਚ ਆਪਣੇ ਬੰਦੇ ਖੜੇ ਕੀਤੇ, ਪਰੰਤੂ ਆ 22 ਦੇ ਵਿੱਚ ਜਦੋਂ ਚੋਣ ਹੋਈ ਹੈ, ਅਸੀਂ ਆਪਣੇ ਪੈਸਿਆਂ ਦੇ ਲਾ ਕੇ ਸਾਰਿਆਂ ਨੇ ਲੱਖਾਂ ਰੁਪਈਆ ਅਸੀਂ ਲਾ ਚੁੱਕੇ ਹਾਂ ਹੁਣ ਤੱਕ ਪਾਰਟੀ ਦੇ ਉੱਤੇ, ਲੱਖਾਂ ਰੁਪਈਆ ਲਾ ਕੇ ਘਰ ਘਰ ਜਾ ਕੇ ਪ੍ਰਚਾਰ ਕਰਕੇ ਆਪਣੇ ਜਨੂਨ ਦੇ ਵਿੱਚ ਆਪਣੇ ਦਫ਼ਤਰ ਖੋਲੇ, ਬੰਦਿਆਂ ਨੂੰ ਨਾਲ ਲੈ ਕੇ ਉੱਥੇ ਬਿਠਾਇਆ, ਪਰੰਤੂ ਇਹਨਾਂ ਨੇ ਉਹ ਕੋਈ ਗੁਣ ਨਹੀਂ ਜਾਣਿਆ। ਜਦੋਂ 53,000 ਵੋਟਾਂ ਦੇ ਡਾਕਟਰ ਸਾਹਿਬ ਜਿੱਤ ਗਏ, ਜਦੋਂ ਜਿੱਤੇ ਤੇ ਉਸ ਤੋਂ ਬਾਅਦ ਇਹਨਾਂ ਨੇ ਆਪਣੇ ਮੂੰਹ ਫੇਰ ਲਏ। ਹੋਰ ਤਾਂ ਹੋਰ ਸਾਨੂੰ ਧਰਮਵੀਰ ਗਾਂਧੀ ਜੀ ਉਹ ਜਿੱਤੇ ਸੀ, ਉਹਨਾਂ ਨੇ ਸਾਨੂੰ ਇੱਕ ਸਨਮਾਨ ਪੱਤਰ ਦਿੱਤਾ ਸੀਗਾ ਕਿ ਭਾਈ ਇਹ ਪਾਰਟੀ ਦੇ ਵਰਕਰ ਹੈ ਤੇ ਇਹਨਾਂ ਨੂੰ ਆ ਸਨਮਾਨ ਪੱਤਰ ਦਿੱਤਾ ਹੈ। ਉਹ ਇਹਨਾਂ ਨੇ ਸਾਨੂੰ ਸਨਮਾਨ ਦੇਣ ਦੀ ਥਾਂ ਸਾਡਾ ਅਪਮਾਨ ਕੀਤਾ, ਕਿਉਂਕਿ ਜਿਹੜੇ ਸੀਨੀਅਰ ਲੀਡਰ ਸੀਗੇ ਬਲਾਕ ਪ੍ਰਧਾਨ, ਉਹਨਾਂ ਨੂੰ ਬਿਲਕੁਲ ਦਰਕਨਾਰ ਕਰਤਾ।
ਜਦੋਂ ਕਿ ਪਾਰਟੀ ਦੇ ਅਨੁਸਾਰ ਕਿਸੇ ਜੇ ਉਹ ਮੈਂਬਰ ਜਿਸ ਦੇ ਕੋਲ ਕੋਈ ਪਾਰਟੀ ਦਾ ਮੈਂਬਰ ਹੀ ਨਹੀਂਗਾ, ਉਹਦੀ ਸ਼ਹਿ ਦੇ ਉੱਤੇ, ਜਿਸ ਤਰ੍ਹਾਂ ਮਲਹੋਤਰਾ ਸਾਹਿਬ ਨੇ ਕਿਹਾ, ਉਸ ਵਕਤ ਇੱਥੇ ਮੋਹਤ ਆਇਆ ਹੋਇਆ ਸੀ ਇੱਕ ਦਿੱਲੀ ਤੋਂ, ਜਿਹੜਾ ਕਿ ਮਹੀਨਾਵਾਰ ਮੰਥਲੀ ਪਾਰਟੀ ਤੋਂ ਲੈਂਦਾ ਸੀਗਾ। ਉਹਨਾਂ ਨੇ ਮਿਲ ਕੇ ਸਾਡੇ ਸੀਨੀਅਰ ਵਰਕਰ ਜਿਹੜੇ ਸੀ ਉਹਨਾਂ ਨੂੰ ਪਾਸੇ ਕਰਤਾ, ਬਲਾਕ ਪ੍ਰਧਾਨਾਂ ਨੂੰ ਪਾਸੇ ਕਰਤਾ, ਵਾਰਡ ਪ੍ਰਧਾਨਾਂ ਨੂੰ ਪਾਸੇ ਕਰਤਾ ਅਤੇ ਨਵੇਂ ਜਿਹੜੇ ਚਾਪਲੂਸ ਆਏ ਸੀਗੇ ਉਸ ਵਕਤ, ਜਿਹੜੇ ਰੋਜ਼ ਰੋਜ਼ਾਨਾ ਪਹਿਲਾਂ ਸਾਡੇ ਘਰਾਂ 'ਚ ਚੱਕਰ ਮਾਰਦੇ ਸੀਗੇ, ਉਸ ਤੋਂ ਬਾਅਦ ਡਾਕਟਰ ਸਾਹਿਬ ਦੇ ਘਰ ਚੱਕਰ ਮਾਰਨ ਲੱਗ ਗਏ, ਇਹਦੇ ਦਫ਼ਤਰ ਦੇ ਵਿੱਚ ਪੀਣ ਦਾ ਕੰਮ ਕਰਨ ਲੱਗ ਗਏ। ਤਾਂ ਉਹਨਾਂ ਨੂੰ ਅੱਗੇ ਕਰਕੇ ਇਹਨਾਂ ਨੇ ਜਿਹੜੀਆਂ ਐਮਸੀ ਦੀਆਂ ਟਿਕਟਾਂ, ਬਲਾਕ ਪ੍ਰਧਾਨ ਸੀ ਸਾਡਾ, ਇਹਨਾਂ ਨੂੰ ਪੁੱਛਣ ਦਾ ਫਰਜ਼ ਬਣਦਾ ਸੀ ਸਾਡਾ ਸਾਨੂੰ ਕਿ ਭਾਈ ਤੁਸੀਂ ਟਿਕਟਾਂ ਕਿਹਨੂੰ ਦੇਣੀਆਂ ਨੇ, ਕਿਹਨੇ ਕੰਮ ਕੀਤਾ। ਪਰੰਤੂ ਜਿੰਨਾ ਲੋਕਾਂ ਨੇ ਸਰਕਾਰ ਬਣਾਈ ਪੰਜਾਬ ਦੇ ਵਿੱਚ, ਉਹਨਾਂ ਸਾਰੇ ਲੋਕਾਂ ਨੂੰ 80% ਲੋਕਾਂ ਨੂੰ ਪਾਸੇ ਕਰਤਾ। ਉਹਨਾਂ ਦੇ ਵਿੱਚ ਆ ਬਾਸੀ ਸਾਹਿਬ ਬੈਠੇ ਨੇ, ਮੈਂ ਬੈਠਾ ਹਾਂ, ਮੇਰੀ ਬੇਟੀ ਸੀਗੀ, ਉਹਦੀ ਜਿਹੜੀ ਟਿਕਟ ਹੈ ਬਿਲਕੁਲ ਫਾਈਨਲ ਹੋ ਕੇ ਜਦੋਂ ਲਿਸਟ ਇਹਨਾਂ ਕੋਲੇ ਗਈ ਹੈ ਤੇ ਉਦੋਂ ਕੱਟੀ ਗਈ ਹੈ। ਇਹ ਆਪਣੇ ਸੰਗਠਨ ਨੇ ਜਿਹੜੀ ਉਹ ਟਿਕਟ ਕਲੀਅਰ ਕਰਤੀ ਸੀਗੀ, ਪਰੰਤੂ ਉਹ ਤੋਂ ਬਾਅਦ ਕੱਟੀ ਗਈ ਹੈ। ਇਸ ਤੋਂ ਇਲਾਵਾ ਹੋਰ ਸਾਡੇ ਵਾਰਡ ਇੰਚਾਰਜ ਹੈ, ਸਾਰੇ ਸਾਡੇ ਜਿਹੜੇ ਵਾਰਡ ਇੰਚਾਰਜ ਸੀਗੇ ਉਹਨਾਂ ਨੂੰ ਪਾਸੇ ਕਰਤਾ, ਉਹਨਾਂ ਨੂੰ ਪਾਸੇ ਕਰਤਾ। ਸਾਡੇ ਨਾਲ ਇਹ ਵਾਅਦੇ ਕੀਤੇ ਸੀਗੇ, ਹਾਂ ਤੁਸੀਂ ਵੀ ਚੋਣਾਂ ਜਾਂਦੇ ਸੀਗੇ, ਜਦੋਂ ਮੀਟਿੰਗਾਂ ਹੁੰਦੀਆਂ ਸੀਗੀਆਂ ਜਾਂ ਰੈਲੀਆਂ ਹੁੰਦੀਆਂ ਸੀ, ਰੈਲੀਆਂ ਦੇ ਵਿੱਚ ਇੱਕ ਇਹ ਭਾਸ਼ਣ ਕਰਦੇ ਹੁੰਦੇ ਸੀ ਕਿ ਸਾਡੇ ਕੋਲੇ 11,000 ਜਿਹੜੀਆਂ ਚੇਅਰਮੈਨੀਆਂ ਤੇ ਹੋਰ ਪੋਸਟਾਂ ਨੇ, ਅਸੀਂ ਜਿਹੜੇ ਪੰਜਾਬ ਦੇ ਭਮੱਕੜ ਹੈ ਉਹਨਾਂ ਨੂੰ ਅਸੀਂ ਦੇਵਾਂਗੇ, ਜਿਹੜੇ ਪੰਜਾਬ ਦੇ ਵਲੰਟੀਅਰ ਹੈ ਹਰ ਇੱਕ ਨੂੰ ਕੋਈ ਨਾ ਕੋਈ ਪੋਸਟ ਦੇਵਾਂਗੇ। ਪਰੰਤੂ ਅੱਜ ਹੋਇਆ ਕਿ ਜਿੰਨੇ ਵੀ ਨਵੇਂ ਬੰਦੇ ਆਏ ਸੀਗੇ, ਐਮਸੀ ਦੇ ਟਿਕਟਾਂ ਵੀ ਉਹਨਾਂ ਨੂੰ ਮਿਲੀਆਂ, ਜਿਹੜੀਆਂ ਪੋਸਟਾਂ ਵੀ ਉਹਨਾਂ ਨੂੰ ਦੇ ਰਹੇ ਨੇ ਤੇ ਜਿਹੜੇ ਜੋ ਵੀ ਕੁਛ ਕਰ ਰਹੇ ਨੇ ਤਕਰੀਬਨ ਇਹ ਜਿਹੜੇ ਚਾਪਲੂਸ ਸੀ ਉਹ ਕਰ ਰਹੇ ਨੇ। ਸਾਨੂੰ ਤਾਂ ਇੱਥੋਂ ਤੱਕ ਪਤਾ ਲੱਗਿਆ ਕਿ ਜਿਹੜੀਆਂ ਐਮਸੀ ਦੀਆਂ ਟਿਕਟਾਂ ਦਿੱਤੀਆਂ ਗਈਆਂ ਉਹ ਅਜਿਹੇ ਬੰਦਿਆਂ ਨੂੰ ਦਿੱਤੀਆਂ ਗਈਆਂ ਜਿਹੜੇ ਪਾਰਟੀ ਛੱਡ ਕੇ ਕਾਂਗਰਸ ਚਲੇ ਗਏ ਸੀ, ਉਹਨਾਂ ਨੂੰ ਦਿੱਤੀਆਂ ਗਈਆਂ, ਉਹਨਾਂ ਨੂੰ ਟਿਕਟਾਂ ਦਿੱਤੀਆਂ ਗਈਆਂ ਜਿਨ੍ਹਾਂ ਨੇ ਪਾਰਟੀ ਦੀ ਬਹੁਤ ਵੱਡੀ ਬਦਨਾਮੀ ਕਰਾਈ ਸੀ। ਤੁਹਾਨੂੰ ਯਾਦ ਹੋਏਗਾ ਕਿ ਇੱਕ ਆਡੀਓ ਆਈ ਸੀਗੀ, ਉਹਦੇ ਕਰਕੇ ਉਹਨਾਂ ਨੂੰ ਸਸਪੈਂਡ ਵੀ ਕੀਤਾ ਗਿਆ। ਮੈਂ ਨਾਂ ਨਹੀਂ ਕਿਸੇ ਦਾ ਲੈਣਾ ਚਾਹੁੰਦਾ, ਉਹਨਾਂ ਨੂੰ ਸਸਪੈਂਡ ਵੀ ਕੀਤਾ ਗਿਆ ਪਾਰਟੀ ਚੋਂ, ਉਹਨਾਂ ਨੂੰ ਟਿਕਟਾਂ ਦਿੱਤੀਆਂ ਗਈਆਂ। ਜਿਨ੍ਹਾਂ ਨੇ ਆ ਲੋਕ ਸਭਾ ਚੋਣਾਂ ਜਿਹੜੀਆਂ ਜੋ 2024 'ਚ ਹੋਈਆਂ ਉਹਦੇ ਵਿੱਚ ਬੂਥ ਲਾਉਣ ਤੋਂ ਇਨਕਾਰ ਕਰਤਾ ਸੀਗਾ, ਉਹਨਾਂ ਨੂੰ ਟਿਕਟਾਂ ਦਿੱਤੀਆਂ ਗਈਆਂ। ਅਸੀਂ ਪਰ ਦੁੱਖ ਦੇ ਨਾਲ ਇਹ ਗੱਲ ਕਹਿਣਾ ਚਾਹੁੰਦੇ ਹਾਂ, ਅਸੀਂ ਨਹੀਂ ਸੀ ਧਰਨਾ ਲਾਉਣਾ ਚਾਹੁੰਦੇ, ਅਸੀਂ ਲਾਏ। ਮੈਂ ਅਖੀਰ ਦੇ ਵਿੱਚ ਇੱਕ ਸਾਡੇ 92 MLA ਹੈ, ਮੈਂ ਉਹਨਾਂ ਨੂੰ ਇੱਕ ਇਹ ਭਾਵੁਕ ਅਪੀਲ ਕਰਨਾ ਚਾਹੁੰਦਾ, ਪੰਜਾਬੀਆਂ ਨੇ ਤੁਹਾਨੂੰ ਚੁਣਿਆ 92 MLA ਨੂੰ, ਕਿ ਦਿੱਲੀ ਵਾਲਿਆਂ ਨੂੰ ਨਹੀਂ ਚੁਣਿਆ। ਤੁਸੀਂ ਆਪਣੀ ਜ਼ਮੀਰ ਦੀ ਆਵਾਜ਼ ਸੁਣੋ, ਅੱਜ ਪੰਜਾਬ ਦੀ ਆਵਾਜ਼ ਸੁਣੋ, ਉਹ ਕੀ ਕਹਿੰਦੀ ਹੈ। ਤੁਸੀਂ ਆਪਣੇ 92 ਐਮਐਲਏ ਇਕੱਠੇ ਹੋ ਕੇ ਭਗਵੰਤ ਮਾਨ ਦਾ ਸਾਥ ਦਿਓ ਅਤੇ ਜਿਹੜੇ ਦਿੱਲੀ ਵਾਲੇ ਆਏ ਹੈ, ਉਹ ਦਿੱਲੀ ਵਾਲਿਆਂ ਨੂੰ ਭਜਾਓ ਅਤੇ ਪੰਜਾਬ ਹੈ ਜਿਹੜਾ ਅੱਜ ਉਹ ਬਚਾਓ।
ਇਹ ਯੁੱਧ ਦਿੱਲੀ ਵਿਰੁੱਧ ਹੈ।
ਇਹ ਯੁੱਧ ਜਿਹੜਾ ਅੱਜ ਜਿਹੜਾ ਚੱਲ ਰਿਹਾ ਯੁੱਧ ਸਾਡਾ, ਇਹ ਜਿਹੜੀ ਸਟਾਰਟਿੰਗ ਹੋਈ ਹੈ, ਇਹ ਸਟਾਰਟਿੰਗ ਇਹ ਇੱਥੋਂ ਤਾਂ ਇੱਕ ਚੰਗਿਆੜੀ ਉੱਠੀ ਹੈ। ਇਹ ਜਿਹੜੇ ਭਾਂਬੜ ਹੈ, ਇਹ ਸਾਰੇ ਪੰਜਾਬ ਦੇ ਵਿੱਚ ਜਾਊਗਾ, ਇਹ ਸਾਰੇ ਪੰਜਾਬ ਵਿੱਚ ਜਾਊਗਾ, ਕਿਉਂਕਿ ਪੰਜਾਬੀ ਅਣਖੀ ਨੇ, ਪੰਜਾਬੀ ਅਣਖੀ ਹੈ। ਪੰਜਾਬੀ ਨਹੀਂ ਚਾਹੁੰਦਾ ਕਿ ਸਾਡੇ ਉੱਤੇ ਕੋਈ ਦਿੱਲੀ ਵਾਲਾ ਰਾਜ ਕਰੇ, ਪੰਜਾਬੀ ਨਹੀਂ ਚਾਹੁੰਦਾ ਕਿ ਸਾਡੇ ਉੱਤੇ ਕੋਈ ਦਿੱਲੀ ਵਾਲਾ ਥੋਪਿਆ ਜਾਵੇ, ਕਿਉਂਕਿ ਦਿੱਲੀ ਵਾਲੇ ਨੇ ਆਜ਼ਾਦੀ ਤੋਂ ਲੈ ਕੇ ਹੁਣ ਤੱਕ ਭਾਵੇਂ ਪਾਣੀਆਂ ਦੇ ਮਸਲੇ ਲਾ ਲਓ, ਭਾਵੇਂ ਪੰਜਾਬੀ ਦੇ ਮਸਲੇ ਲਾ ਲਓ, ਭਾਵੇਂ ਪੰਜਾਬੀ ਇਲਾਕਿਆਂ ਦੇ ਮਸਲੇ ਲਾ ਲਓ, ਉਹਨਾਂ ਦੇ ਵਿੱਚ ਪੰਜਾਬ ਦੇ ਨਾਲ ਧੱਕਾ ਕੀਤਾ ਹੈ, ਰਾਜਧਾਨੀ ਦੇ ਵਿੱਚ ਧੱਕਾ ਕੀਤਾ ਹੈ। ਤੇ ਅੱਜ ਜਿਹੜਾ ਇਹ ਕੰਮ ਚੱਲ ਰਿਹਾ, ਅੱਜ ਇਹ ਜੇਕਰ ਮੈਂ ਸਹੀ ਮਾਇਨਿਆਂ ਵਿੱਚ ਕੰਮ ਤੁਹਾਨੂੰ ਦੱਸਾਂ ਕਿ ਅੱਜ ਇਹ ਜਿਹੜਾ ਕੰਮ ਚੱਲ ਰਿਹਾ, ਇਹ ਸਾਡੀ ਪੰਜਾਬੀ ਮਾਂ ਬੋਲੀ ਹੈ। ਪੰਜਾਬ ਨੂੰ ਘੱਟ ਗਿਣਤੀ ਦੇ ਵਿੱਚ ਲਿਆਉਣ ਖਾਤਰ ਅੱਜ ਇਹ ਜਿਹੜੀ ਸਰਕਾਰ ਹੈ, ਇਹ ਵੀ ਕੰਮ ਕਰਨ ਲੱਗ ਗਈ। ਪਹਿਲਾਂ ਜਿਹੜੀ ਸਰਕਾਰਾਂ ਸੀ, ਭਾਵੇਂ ਅਕਾਲੀ ਭਾਜਪਾ ਸਰਕਾਰ ਸੀ, ਉਹਨਾਂ ਨੇ ਵੀ ਇਹੀ ਕੰਮ ਕੀਤਾ। ਉਹਨਾਂ ਨੂੰ ਅੱਜ ਜਿਹੜੀ ਪੰਜਾਬ ਦੀ ਆਪਣਾ ਪੰਜਾਬੀ ਹੈ, ਅੱਜ ਪੰਜਾਬੀਆਂ ਦੇ ਵਿੱਚ ਜੇਕਰ ਇਹ ਹਾਲ ਰਿਹਾ ਹਿਮਾਚਲ ਦੀ ਤਰ੍ਹਾਂ, ਇੱਥੇ ਕਿਉਂ ਨਹੀਂ ਲਾਗੂ ਹੁੰਦਾ ਕਿ ਭਾਈ ਹਿਮਾਚਲ ਦੀ ਤਰ੍ਹਾਂ ਕਿਉਂ ਨਹੀਂ ਲਾਗੂ ਹੁੰਦਾ?
ਸਹੀ ਹੈ। ਤੁਸੀਂ
ਇੱਕ ਮਿੰਟ, ਹਿਮਾਚਲ ਜਿਹੜਾ ਕਿ ਜ਼ਮੀਨ ਲੈਣ ਦੇ ਹੱਕ ਹਨ, ਹਿਮਾਚਲ ਦੀ ਤਰ੍ਹਾਂ ਇੱਥੇ ਕਿਉਂ ਨਹੀਂ ਲਾਗੂ ਹੁੰਦਾ? ਉਹ ਸਾਰੇ ਜਿਹੜੇ ਹੱਕ ਹੈ, ਉਹ ਪੰਜਾਬ ਨੂੰ ਮਿਲਣੇ ਚਾਹੀਦੇ ਆ ਜੀ।
ਤੁਸੀਂ ਆਹ ਫੜਿਆ ਕਿ ਟਕਸਾਲੀ ਵਰਕਰਾਂ ਦੇ ਹੱਕ ਇੱਥੇ ਰੱਖ, ਹੱਕ ਖੋਹ ਲਏ ਆ ਵਰਕਰਾਂ ਤੋਂ ਆਮ ਆਦਮੀ ਪਾਰਟੀ ਨੇ।
ਹਾਂਜੀ, ਸਭ ਤੋਂ ਪਹਿਲਾਂ ਤਾਂ ਜੀ ਸਾਡੇ ਹੱਕ ਖੋਹ ਲਏ ਤਾਂ ਸਾਨੂੰ ਇੱਥੇ ਧਰਨੇ ਤੇ ਬੈਠਣਾ ਪਿਆ। ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਸ੍ਰੀ ਦੁਖਨਿਵਾਰਨ ਸਾਹਿਬ ਜੀ ਦੇ ਅੱਗੇ ਸਾਹਮਣੇ ਬੈਠ ਕੇ ਜਿਹੜਾ ਸਾਨੂੰ ਅੱਜ ਧਰਨਾ ਦੇਣਾ ਪਿਆ ਹੈ, ਉਹਦੇ ਅੱਗੇ ਅਸੀਂ ਇਹੀ ਸੱਚੀ ਆਵਾਜ਼, ਸੱਚ ਦੀ ਆਵਾਜ਼ ਹੈ ਜਿਹੜੀ, ਉਹ ਕਦੇ ਦਬਾਈ ਨਹੀਂ ਜਾ ਸਕਦੀ। ਸੱਚੀ ਆਵਾਜ਼ ਇਸੇ ਕਰਕੇ ਹੀ ਅੱਜ ਸੱਚ ਦਾ ਪਹਿਰਾ ਦੇਣ ਵਾਸਤੇ ਅਸੀਂ ਪਾਰਟੀ ਨਾਲ ਜੁੜੇ ਸੀ, ਇਸੇ ਕਰਕੇ ਹੀ ਅਸੀਂ ਅੱਜ ਸੱਚ ਦੇ ਕਰਕੇ ਧਰਨਾ ਦੇਣ ਲੱਗੇ ਹਾਂ। ਮਾਨ ਸਾਹਿਬ ਦੇ ਖਿਲਾਫ ਸਾਡਾ ਕੋਈ ਗੁੱਸਾ ਨਹੀਂ, ਕੋਈ ਗਿਲਾ ਨਹੀਂ। ਸਾਡਾ ਗੁੱਸਾ ਜਿਹੜਾ ਉਹ ਦਿੱਲੀ ਵਾਲਿਆਂ ਦੇ ਖਿਲਾਫ ਹੈ ਜੀ। ਅਸੀਂ ਮਾਨ ਸਾਹਿਬ ਤੋਂ ਮਿਲਣ ਦਾ ਟਾਈਮ 3 ਸਾਲ ਹੋ ਗਏ ਮੰਗਦਿਆਂ ਨੂੰ ਸਰਕਾਰ ਬਣੀ ਨੂੰ, ਪਰ ਸਾਨੂੰ ਮਾਨ ਸਾਹਿਬ ਮਿਲਣ ਦਾ ਟਾਈਮ ਨਹੀਂ ਦੇ ਰਹੇ। ਅਸੀਂ ਕਿਰਪਾ ਕਰਕੇ ਭਗਵੰਤ ਮਾਨ ਜੀ ਨੂੰ ਬੇਨਤੀ ਕਰਦੇ ਹਾਂ, ਸਾਡੇ ਸੀਐਮ ਸਾਹਿਬ ਨੂੰ, ਵੀ ਸਾਨੂੰ ਇੱਕ ਵਾਰ ਮਿਲਣ ਦਾ ਜ਼ਰੂਰ ਟਾਈਮ ਦਿਓ, ਟਕਸਾਲੀ ਵਰਕਰਾਂ ਨੂੰ ਖਾਸ ਕਰਕੇ। ਮੈਂ ਹੁਣ ਵੀ ਸੂਬਾ ਜੁਆਇੰਟ ਸੈਕਟਰੀ ਕਿਸਾਨ ਵਿੰਗ ਪੰਜਾਬ ਹੈ। ਮੈਂ ਸਭ ਤੋਂ ਘੱਟ ਪੂਰੇ ਪੰਜਾਬ ਦੇ ਵਿੱਚੋਂ ਮੇਰਾ ਬੇਟਾ 2017 ਦੇ ਵਿੱਚ ਇਲੈਕਸ਼ਨ ਲੜਿਆ ਸੀ, 14 ਨੰਬਰ ਵਾਰਡ ਪਟਿਆਲੇ ਦੀ ਮਿਊਨਿਸਪਲ ਕਾਰਪੋਰੇਸ਼ਨ ਦਾ, ਜਦ ਕਿ ਭਗਵੰਤ ਮਾਨ ਜੀ ਖੁਦ ਆਏ ਸੀ ਇੱਥੇ ਸਾਡੇ ਕੰਪੇਨਿੰਗ ਕਰਨ, ਰੈਲੀ ਕਰਨ ਆਏ ਸੀ।
ਜੀ, ਮਤਲਬ ਤੁਹਾਡਾ ਇਹੀ ਹੈ ਕਿ ਹੱਕ ਇੱਥੇ ਰੱਖੇ ਜਾਣ।
ਉਹਨਾਂ ਨੇ ਸਾਡਾ ਬਹੁਤ ਹੌਸਲਾ।
ਹਾਂ, ਬਿਲਕੁਲ।